ਲੈ ਕੁੜੀਆਂ ਵੇਲੇ ਤਾਂ ਨਾ ਕਦੇ ਪਾਣੀ ਨਹੀਂ ਭਰਿਆ ਸੀ, ਨਾ ਕਦੇ ਕੁੜੀਆਂ ਨੇ ਮੈਨੂੰ ਤੌੜਾ ਚਕਾਇਆ ਸੀ। ਆਹ ਦੇਖ ਲੈ, ਨਾ ਆਪ ਗਧੇ ਵਰਗੀ ਪਈ ਐ, ਮੈਨੂੰ ਕਹਿੰਦੀ ਤੂੰ ਲਿਆ ਪਾਣੀ ਦਾ ਤੌੜਾ। ਭਲਾ ਮੈਥੋਂ ਪਾਣੀ ਦਾ ਤੌੜਾ ਕਿਉਂ ਚੱਕਿਆ ਜਾਂਦਾ ਭਰਿਆ ਹੋਇਆ? ਹਾਰ ਕੇ ਅੱਧਾ ਕੁ ਕਰਕੇ ਲਿਆਈ ਐ। ਉਹੀ ਗੱਲ ਜਿਹੜੇ ਕਹਿੰਦੇ ਹੁੰਦੇ ਆ ਅੱਗੇ, ਧੀਆਂ ਦੀ ਮਾਂ ਰਾਣੀ ਬੁਢੇਪੇ ਵੇਲੇ ਭਰੇ ਪਾਣੀ। ਓਹੋ ਅਬੂ, ਮੈਂ ਮਰ ਜਾ ਹੈ ਵੇ ਰੱਬਾ।
ਨੀ ਪਾਣੀ ਲੈਣ ਗਈ ਸੀ ਕਿ ਤੌੜਾ ਭੰਨਣ ਗਈ ਸੀ?
ਨੀ ਨੀ ਤੌੜਾ ਫੁੱਟ ਗਿਆ।
ਨੀ ਤੌੜਾ ਫੁੱਟ ਗਿਆ, ਭੰਨਿਆ ਜਾਣ ਕੇ ਸਿੱਟਿਆ ਤੈਂ।
ਆਏ ਨਹੀਂ ਨਹੀਂ ਫੁੱਟਦਾ, ਉਹ ਫੁੱਟ ਗਿਆ।
ਮੈਂ ਤੈਨੂੰ ਦੱਸਾਂ ਨਾ, ਬੈਰਤਾਂ ਕਰਨੋਂ ਹਟ ਜਾ ਤੂੰ, ਬੈਰਤਾਂ ਬਹੁਤ ਕਰਦੀ ਐ।
ਹਾਏ ਹਾਏ ਵੇ ਰੱਬਾ ਪਾਣੀ, ਹਾਏ ਵੇ ਮਰ ਗਈ ਵੇ ਰੱਬਾ।
ਚੱਕ ਡੀਕਰੀਆਂ, ਚੱਕ ਇਹਨੂੰ। ਜਾਣ ਕੇ ਨਾ ਲੱਛਣ ਕਰਦੀ ਐ, ਜਾਣ ਕੇ ਲੋਕਾਂ ਨੂੰ ਦਿਖਾਵਾ ਕਰਦੀ ਐ ਵੀ ਮੈਥੋਂ ਪਾਣੀ ਭਰਾਉਂਦੀ ਐ।
ਨੀ ਮੇਰਾ ਲੱਤ ਮੁੱਸ ਗਈ ਮੇਰੀ ਤਾਂ।
ਹਾਂ, ਤੇਰੀ ਲੱਤ ਨੂੰ ਕੁਛ ਨਹੀਂ ਹੋਇਆ, ਜਾਣ ਕੇ ਜਿੰਨੀ ਕਰੀਏ ਨਾ ਬਹਿਬਤ ਕਰੀਏ।
ਆਏ ਹਾਏ ਅਰੇ
ਮੈਂ ਤੈਨੂੰ ਦੱਸਾਂ, ਐ ਕਰ, ਇਹ ਤੌੜਾ ਤਾਂ ਭੰਨਤਾ, ਹੁਣ ਤੈਨੂੰ ਮੈਂ ਬਾਲਟੀ ਦੇਊਂ, ਬਾਲਟੀ ਭਰ ਕੇ ਲਈ।
ਹਾਏ ਨੀ ਮੈਂ ਮਰ ਜਾਣੀ ਨੀ, ਕਿੱਥੋਂ ਲਹੂ ਪੀਂਦੀ ਨੀ ਇਹ ਮੇਰਾ।
ਹਾਂ,
ਮੈਥੋਂ ਕੁੜੀਆਂ ਨੇ ਕਦੇ ਪਾਣੀ ਨਹੀਂ ਭਰਾਇਆ ਸੀ, ਇਹ ਹੁਣ ਮੈਥੋਂ ਪਾਣੀ ਭਰਾਉਂਦੀ ਆ। ਮੈਥੋਂ ਕਿੱਥੇ ਤੌੜੇ ਚੱਕੇ ਜਾਂਦੇ ਆ?
ਅੱਛਾ ਨਾ ਕੁੜੀਆਂ ਨੇ ਤੇਥੋਂ ਕੰਮ ਨਹੀਂ ਸੀ ਕਰਾਇਆ ਤੇ ਕੁੜੀਆਂ ਨੂੰ ਤਾਂ ਤੂੰ ਵੀ ਤੰਗ ਨਹੀਂ ਸੀ ਕਰਦੀ।
ਨਾ ਕਦੇ ਨਹੀਂ ਕਰਾਇਆ ਸੀ।
ਤੂੰ ਜਿਹੜੀਆਂ ਮਾਈ ਮੇਰੇ ਨਾਲ ਕਰੀਆਂ ਨਾ 2 ਸਾਲ ਤਾਂ ਮੇਰੇ ਉਹੀ ਗੱਲ ਮੇਰੇ ਹਜੇ ਜਿਵੇਂ ਕਹਿੰਦੇ ਹੁੰਦੇ ਆ, ਹਜੇ ਉਹ ਗੱਲਾਂ ਤੇਰੀਆਂ ਮੈਂ ਭੁੱਲੀ ਨਹੀਂ। ਹਾਂ, ਚੱਕ ਇਹਨੂੰ, ਚੱਕ ਤੌੜਾ, ਚੱਕ ਇਹਨੂੰ ਸਿੱਟ ਕੇ ਆ ਉਧਰ ਚੱਕ ਕੇ, ਕਿਸੇ ਨੂੰ ਪਤਾ ਨਾ ਲੱਗੇ ਵੀ ਇੱਥੇ ਤੌੜਾ ਫੁੱਟਿਆ।
ਮੈਂ ਕੀ ਕਰ ਗਿਆ? ਮੈਂ ਕੀ ਕਰ ਗਿਆ ਤੇਰੇ ਨਾਲ? ਹਾਏ ਮੇਰੇ ਰੱਬਾ,
ਹਾਂ, ਦਬਾ ਦਬ ਨਾ ਇੱਥੋਂ ਥਾਂ ਸਾਫ਼ ਕਰ ਦੇ ਤੇ ਮੈਂ 5 ਮਿੰਟਾਂ 'ਚ ਆ ਗਈ ਤੇਰੇ ਕੋਲੇ।
ਦੇਖ ਲੈ ਇੰਨਾ ਤਾਂ ਪਾਉਂਦੀ ਆ, ਇੰਨਾ ਠਿੱਠ ਕਰਦੀ ਆ। ਜੇ ਮੇਰੀਆਂ ਧੀਆਂ ਆ ਜਾਣ ਹੁਣ ਮੇਰੇ ਤੇ ਮੇਰਾ ਹਾਲ ਦੇਖ ਲੈਣ ਵੀ ਮੇਰੀ ਮਾਂ ਦਾ ਆਹ ਹਾਲ ਹੈ, ਆਹ ਹਾਲ ਕਰਦੀ ਹੈ ਸਾਡੀ ਬਹੂ। ਤੇ ਮੇਰੀਆਂ ਧੀਆਂ ਇੱਕ ਮਿੰਟ ਨਾ ਮੈਨੂੰ ਇੱਥੇ ਛੱਡਣ, ਉਹਦੀ ਨਾਲ ਲੈ ਜਾਣਾ। ਮੈਂ ਤਾਂ ਮਾਰਤੀ ਕਿੱਥੋਂ, ਮੈਂ ਤਾਂ ਖਜੀਆ ਖੜਾ ਹੋਇਆ ਇਹਨੂੰ ਵਾਹ ਪਏਗਾ ਮੇਰਾ ਇਹਦੇ ਨਾਲ, ਕਿੱਦੇ ਖੜਾ ਛੁੱਟੂਗਾ। ਨੀ ਧੀਓ ਆ ਜਾਓ, ਨੀ ਸੁਣ ਲੋ ਮੇਰੀ ਫਰਿਆਦ, ਸੁਣ ਲੋ ਨੀ ਮਾਂ ਦੀ ਬੁੱਢੀ ਦੀ, ਬੁੱਢੀ ਮਾਂ ਦੀ ਫਰਿਆਦ ਸੁਣ ਲੋ। ਐ ਮੇਰੇ ਬਾ, ਕਿੱਥੇ ਹੁਣ ਮੈਂ ਸਿੱਟ ਕੇ ਆਵਾਂ ਡਿੱਕਰਿਆਂ ਨੂੰ?
ਮੇਰੀ ਮਾਂ ਕਿਵੇਂ ਬੈਠੀ ਹੈ, ਬੂ ਮੈਂ ਮਰ ਜਾ। ਹਾਏ ਮਾਂ ਮੇਰੀ ਤੌੜਾ ਪਾਣੀ ਚਕਾਉਂਦੀ ਆ। ਬੂ ਮੈਂ ਮਾਂ, ਕੀ ਹੋ ਗਿਆ?
ਹਾਏ ਸੁੱਤੀ ਏ ਮੈਨੂੰ ਤਾਂ।
ਕੀ ਹੋ ਗਿਆ ਤੈਨੂੰ? ਹਾਏ ਮੇਰੀ ਮਾਂ ਦੇ ਬੁਢੇਪੇ ਵੇਲੇ ਪਾਣੀ ਭਰਦੀ ਫਿਰਦੀ ਹੈਗੀ। ਮਾਂ, ਕੀ ਹੋ ਗਿਆ ਤੈਨੂੰ? ਚੁੱਪ ਕਰ, ਖੜੀ ਹੋ, ਖੜੀ ਹੋ ਮਾਂ। ਦੇਖ ਲੈ ਕਿੱਡੀ ਖਰਾਬ ਆ ਗਈ।
ਸੁੱਕੀ ਮੈਨੂੰ ਲੈ ਜਾ, ਉਹਦੇ ਨਾਲ ਲੈ ਜਾ, ਉਹਦੇ ਘਰੇ ਲੈ ਜਾ, ਮੈਂ ਨੀ ਇੱਥੇ ਰਹਿੰਦੀ।
ਮਾਂ, ਤੈਨੂੰ ਬੁਢੇਪੇ ਵੇਲੇ ਪਾਣੀ ਚੰਗਾ ਲੱਗਦਾ ਗਾ? ਇਹਨੂੰ ਸ਼ਰਮ ਨਹੀਂ ਆਉਂਦੀ ਹੈਗੀ ਗੀ? ਇਹ ਆਪਦੀ ਮਾਂ,
ਮੈਨੂੰ ਕਹਿੰਦੀ ਪਾਣੀ ਦਾ ਤੌੜਾ ਲਿਆ, ਮੈਂ ਤਾਂ ਡਿੱਗ ਪਈ, ਮੈਂ ਤਾਂ ਲੈ ਕੇ ਮੈਂ ਤਾਂ ਕਿਤੇ
ਤੈਨੂੰ ਲੋੜ ਕੀ ਸੀ ਪਾਣੀ ਦੇ ਤੌੜੇ ਚੱਕਣ ਦੀ? ਤੇਰੀ ਉਮਰ ਹੈਗੀ ਤੌੜੇ ਚੱਕਣ ਦੀ? ਤੁਰ ਪਏ ਨਹੀਂ ਤੌੜੇ ਚੱਕਦੇ।
ਮੈਂ ਨੀ, ਮੈਂ ਤਾਂ ਤੂੰ ਲੈ ਕੇ ਜਾ, ਆਪਦੇ ਸਹੁਰੀ ਲੈ ਜਾ ਮੈਨੂੰ ਤਾਂ।
ਚੱਲ ਤੂੰ ਘਰੇ ਆ, ਇਹਦੇ ਨਾਲ ਮੈਨੂੰ ਗੱਲ ਕਰਨ ਦੇ ਵੀ ਤੇਰੀਆਂ ਲੱਤਾਂ ਟੁੱਟੀਆਂ ਤਾਂ ਇੱਥੋਂ ਨਹੀਂ ਜਾਇਆ ਜਾਂਦਾ ਪਾਣੀ ਲੈਣ।
ਆਪ ਖਾ ਖਾ ਗਧੇ ਵਰਗੀ ਹੋਈ ਪਈ ਐ।
ਤੈਨੂੰ ਕੀ ਲੋੜ ਸੀਗੀ ਪਾਣੀ ਲਿਜਾਣ ਦੀ?
ਮੈਂ ਗੱਲਾਂ ਨੂੰ ਕਹਿੰਦੀ ਆ, ਮੈਂ ਲਿਆਈ ਐ, ਪਰ ਕਿ ਉਹਨੂੰ ਵੀ ਨਹੀਂ ਦੱਸਦੀ।
ਤੂੰ ਕੰਮ ਕਰਦੀ ਆ ਨਾ ਮੂਹਰੇ, ਅਸੀਂ ਤਾਂ ਤੈਨੂੰ ਕਰਨ ਨੀ ਦਿੱਤਾ ਸੀ, ਇੰਨੀ ਕੌਲੀ ਨੀ ਚੱਕਣ ਦਿੱਤੀ ਸੀ।
ਡਰਾ ਡਰਾ ਕਰਾਉਂਦੀ ਐ ਮੈਥੋਂ, ਡਰਾ ਡਰਾ ਆ ਕੇ ਮੇਰੇ ਨਾਲ ਕਰੀਆਂ ਸੀ ਤੈਂ।
ਜੇ ਇਹਦੀ ਮਾਂ ਤੋਂ ਪਾਣੀ ਭਰਾਵੇ ਨੀ, ਇਹਨੂੰ ਫੇਰ ਪਤਾ ਲੱਗੇ ਵੀ ਮੇਰੀ ਮਾਂ ਨਾਲ ਕੀ ਦੁੱਖ ਹੁੰਦਾ ਮਾਵਾਂ ਦਾ।
ਤੇ ਗੱਲਾਂ ਨੂੰ ਆਏ ਨੂੰ ਆਖੂ ਕਿ ਮੈਂ ਤਾਂ ਮੰਜੇ ਤੇ ਬੈਠੀ ਰੋਟੀ ਦਿੰਦੀ ਆ ਤੇਰੀ ਮਾਂ ਨੂੰ, ਥਾਲ ਚ ਪਾ ਕੇ ਦਿੰਦੀ ਐ।
ਆਹ ਦੇਖ ਲੈ ਹੁਣ ਦੇਖੇ ਨਾ ਮੁੰਡਾ ਆ ਕੇ ਵੀ ਤੋੜੇ ਪਾਣੀ ਦੇ ਚਕਾਉਂਦੀ ਆ, ਡਿੱਗੀ ਬੈਠੀ ਬਾਹਰ ਦੇ ਇੱਥੇ।
ਤੂੰ ਦੱਸੀ ਸਾਰੀ ਕਹਾਣੀ ਗੱਲਾਂ ਨੂੰ, ਤੂੰ ਦੱਸ ਕੇ ਜਾਈ।
ਹਾਂ, ਮੁੰਡੇ ਨੂੰ ਸ਼ਰਮ ਨਹੀਂ ਆਉਂਦੀ, ਮੁੰਡੇ ਨੂੰ ਕੀ ਪਤਾ ਲੱਗਦਾ ਘਰੇ ਬੈਠੀ ਕੀ ਕਰੀ ਜਾਂਦੀ ਹੈਗੀ ਮੇਰੀ ਮਾਂ ਨਾਲ।
ਉਹਨੂੰ ਕੀ ਪਤਾ ਹੈਗਾ,
ਹੁਣ ਕਿੱਧਰ ਉੱਜੜੀ ਹੈਗੀ
ਆਪ ਤਾਂ ਬਸ ਇੱਥੇ ਪਈ ਹੋਊਗੀ ਮੰਜਾ ਡਾਹੀ, ਮੈਂ ਤਾਂ ਪਾਣੀ ਭਰਾਉਂਦੀ ਐ।
ਕੀ ਲਸਣ ਬੂ ਮੈਂ ਮਰ ਜਾ। ਮੇਰੀ ਮਾਂ ਦੇਖ ਲੈ ਬੁਢੇਪੇ ਵੇਲੇ ਪਾਣੀ ਭਰਦੀ ਫਿਰਦੀ ਹੈਗੀ, ਇਹਨੂੰ ਜਮੀ ਸ਼ਰਮ ਨਹੀਂ ਹੈਗੀ ਤੀਵੀਂ ਨੂੰ।
ਮੈਂ ਤਾਂ ਤੁਹਾਡੇ ਸਿਰ ਤੇ ਰਾਣੀ ਸੀ, ਮੈਂ ਤਾਂ ਤੁਸੀਂ ਮੈਨੂੰ ਪੈਰ ਨਹੀਂ ਲਾਉਣ ਦੇਣਾ ਸੀ।
4 ਦਿਨ ਤੂੰ ਮੇਰੇ ਕੋਲੇ ਆ ਜਾਂਦੀ, ਗਲ ਜਾਂਦੀ ਉੱਥੇ, ਤੂੰ ਇੱਥੇ ਪਾਣੀ ਭਰਦੀ ਫਿਰਦੀ ਹੈਗੀ, ਤੈਨੂੰ ਰੋਟੀ ਨਹੀਂ ਮਿਲਦੀ ਹੈਗੀ ਕਿਤੇ।
ਮੈਨੂੰ ਕਿੱਥੋਂ ਰੋਟੀ ਮਿਲਦੀ ਐ, ਮੈਂ ਤਾਂ ਤੂੰ ਲੈ ਚੱਲ ਬਸ ਆਪਦੇ ਨਾਲ, ਮੈਂ ਨੀ ਇੱਥੇ ਰਹਿੰਦੀ।
ਚੱਲ ਤੈਨੂੰ ਲੈ ਕੇ ਚੱਲਦੀ, ਮੈਨੂੰ ਗੱਲ ਕਰਨ ਤੇ ਗਈ ਹੋਊਗੀ ਤਾਏ ਤੂੰ ਕਿ ਘਰੇ ਆਪ ਤਾਂ ਨਿਕਲੀ ਫਿਰਦੀ ਰਹਿੰਦੀ ਹੈਗੀ ਘਰ ਘਰ।
ਬੋਲ ਮਾਰ ਲਿਆ ਉਹਨੂੰ, ਭਾਲ ਕੇ ਲਿਆ, ਕਹਿੰਦੇ ਮੈਂ ਤਾਂ ਲੈ ਕੇ ਜਾਨੀ ਆ ਮਾਂ ਨੂੰ, ਭਾਲ ਲਿਆ।
ਮੈਨੂੰ ਦੇਖਣ ਦੇ, ਇੱਧਰ ਫਿਰਦੀ ਹੋਊ ਜੱਕ ਦੀ ਤਾਏ ਕੇ ਘਰ ਕਰਨੀ ਜਾਂ ਪਸ਼ੂਆਂ 'ਚ ਫਿਰਦੀ ਹੋਊਗੀ।
ਲੈ ਮੇਰੀ ਧੀ ਤਾਂ ਮੌਕੇ ਤੇ ਆ ਗਈ ਉੱਤੇ, ਵਿਚਾਰੀ ਦੀ ਕਿੰਨੀ ਜਾਨ ਦੁਖੀ ਹੋਈ ਮੇਰੀ ਧੀ ਦੀ ਮਾਂ ਨੂੰ ਦੇਖ ਕੇ। ਧੀਆਂ ਤਾਂ ਧੀਆਂ ਹੀ ਹੁੰਦੀਆਂ, ਤਾਂ ਹੀ ਕਹਿੰਦੇ ਹੁੰਦੇ ਆ ਧੀ ਬਣ ਨੂੰਹ ਕਿੱਥੇ ਬਣਦੀ ਐ, ਜੇ ਇਹੋ ਜਿਹੀ ਧੀ ਹੁੰਦੀ ਐ। ਧੀ ਤਾਂ ਧੀ ਹੁੰਦੀ ਐ, ਧੀ ਬਿਨਾਂ ਤਾਂ ਕੋਈ ਮਾਂ ਪਿਓ ਦਾ ਉਹ ਨਹੀਂ ਹੈਗਾ, ਬੁਢੇਪੇ ਦਾ ਕੋਈ ਨਹੀਂ ਸਾਂਭਦਾ, ਧੀਆਂ ਹੀ ਸਾਂਭਦੀਆਂ।
ਪਤਾ ਨਹੀਂ ਹੁਣ ਕਿੰਨੇ ਕੁ ਧਾਂਦਲੇ ਕਰੂਗੀ, ਕਿਹਨੂੰ ਕਿਹਨੂੰ ਸੱਦੂਗੀ ਕੋਲੇ। ਮੇਰਾ ਤਾਂ ਇਹਨੇ ਲਹੂ ਪੀ ਰੱਖਿਆ ਕੱਲੀ ਜਾਣੀ ਨੇ, ਤਪਾ ਕੇ ਮਾਰ ਰੱਖਿਆ। ਪਾਣੀ ਦੀ ਘੁੱਟ ਕਹਿ ਤਾਂ ਕਿੰਨੇ ਲੱਛਣ ਕਰਿਆ ਨੀ, ਤੌੜੇ ਹੀ ਚਲਾ ਕੇ ਮਾਰਿਆ ਚੰਗਾ ਭਲਾ ਚੱਕੀ ਆਉਂਦੀ ਨੇ।
ਦੀ ਹਾਂ ਇੱਥੇ ਨਾ ਬੁੜ ਬੁੜ ਕਰੀ ਚੱਲ, ਤੈਨੂੰ ਸ਼ਰਮ ਨਹੀਂ ਆਉਂਦੀ? ਮੇਰੀ ਮਾਂ ਤੋਂ ਪਾਣੀ ਭਰਾਉਣੀ ਹੈਗੀ, ਉਹਦੀ ਉਮਰ ਹੈਗੀ ਪਾਣੀ ਭਰਨ ਵਾਲੀ? ਇੱਥੇ ਖੜੀ ਗਧੇ ਵਰਗੀ ਹੋਈ ਪਈ ਐ ਤੇ ਇੱਥੋਂ ਨਹੀਂ ਜਾਇਆ ਗਿਆਗਾ।
ਤੈਨੂੰ ਕੌਣ ਕਹਿੰਦਾ ਤੇਰੀ ਮਾਂ ਪਾਣੀ ਭਰਦੀ ਐ?
ਆਹ ਦੇਖ ਲੈ ਮੇਰੀ ਮਾਂ, ਮੈਂ ਉੱਤੇ ਆ ਗਈ, ਹਲ ਤਾਂ ਦੇਖ ਲੈ ਸਬੂਤ। ਜੇ ਚੋਰੀਆਂ ਚੂਰੀਆਂ ਕਰੇ ਹੁੰਦਾ ਪਤਾ ਨਹੀਂ ਕੀ ਕੁਛ ਕਰਦੀ ਮੇਰੀ ਮਾਂ ਨਾਲ ਤੂੰ।
ਫਿਰ ਐਡੀ ਕਿੱਡੀ ਕੁ ਗੱਲ ਐ ਜੇ ਤੇਰੀ ਮਾਂ ਇੱਕ ਤੌੜਾ ਪਾਣੀ ਦਾ ਚੱਕ ਲਈ, ਫਿਰ ਕੀ ਜਾਨ ਨਿਕਲ ਗਈ?
ਨਾ ਤੇ ਮੇਰੀ ਗੱਲ ਸੁਣ, ਤੇਰੀ ਮਾਂ ਦੇ ਉੱਤੇ ਹੋਵੇ ਤੌੜਾ ਧਰੇ ਤੇ ਤੇਰੀ ਮਾਂ ਡਿੱਗੀ ਪਈ ਹੋਵੇ, ਚੰਗੀ ਗੱਲ ਲੱਗੀ ਇਹ?
ਲੈ ਹੁਣ ਮੇਰੀ ਮਾਂ ਕਿਹੜਾ ਫਿਰ ਕੰਮ ਨਹੀਂ ਕਰਦੀ? ਮੇਰੀ ਮਾਂ ਕੀ ਵਿਹਲੀ ਐ?
ਤੇ ਤੂੰ ਕੰਮ ਕਰਾਉਣੀ, ਰੋਟੀਆਂ ਦੇਣੀਆਂ ਔਖੀਆਂ ਹੋ ਰਹੀਆਂ ਮੇਰੀ ਮਾਂ ਨੂੰ।
ਹਾਂ, ਮੈਨੂੰ ਤਾਂ ਹੋਰੀਆਂ ਔਖੀਆਂ, ਤੂੰ ਲੈ ਜਾ, ਤੂੰ ਦੇ ਦੇ।
ਹਾਂ, ਤੇਰੀ ਮਾਂ ਕੀ ਚੰਮ ਪੱਟ ਲਿਆ?
ਨਾ ਚੰਮ ਤਾਂ ਤੁਸੀਂ ਪੱਟ ਲਿਆ ਨਾ, ਤੁਹਾਡੇ ਵੇਲੇ ਹੋ ਕੰਮ ਬਥੇਰਾ ਕਰਦੀ ਰਹੀ, ਮੇਰੇ ਮੂਹਰੇ ਹੁਣ ਡੱਕਾ ਨਹੀਂ ਤੋੜਦੀ।
ਨਹੀਂ, ਮੇਰੀ ਮਾਂ ਨੂੰ ਤਾਂ ਅਸੀਂ ਕੌਲੀ ਨੀ ਚੱਕਣ ਦਿੱਤੀ ਹੈਗੀ ਆ, ਤੇਰੇ ਮੂਹਰੇ ਕਰਦੀ ਫਿਰਦੀ ਆ ਮੇਰੀ ਮਾਂ ਗੋਲਾ ਧੰਦਾ।
ਤੇ ਫਿਰ ਧੀਆਂ ਵੇਲੇ ਤਾਂ ਉਹੀ ਗੱਲ ਆ, ਮੇਰੀ ਮਾਂ ਵੀ ਰਾਣੀ ਸੀ, ਮੇਰੀ ਮਾਂ ਵੀ ਬਹਿ ਕੇ ਖਾਂਦੀ ਸੀ ਰੋਟੀਆਂ, ਹੁਣ ਮੇਰੀ ਮਾਂ ਵੀ ਕੰਮ ਕਰਦੀ ਐ, ਮੇਰੀ ਮਾਂ ਵੀ ਸਾਰਾ ਦਿਨ ਬੱਠਲ ਚੱਕੀ ਫਿਰਦੀ ਐ।
ਹਾਂ, ਦੁੱਖ ਹੁੰਦਾ ਨਾ। ਕਿੱਥੇ ਚੱਕੀ ਫਿਰ ਤੇਰੀ ਮਾਂ ਸੌਖੀ ਹੈਗੀ ਬਥੇਰੀ, ਤਾਈਓ ਤੈਨੂੰ ਮੇਰੀ ਮਾਂ ਨੂੰ ਤੰਗ ਕਰਦੀ ਹੈਗੀ।
ਕੋਈ ਨਹੀਂ ਸੌਖਾ ਭਾਈ, ਬੁਢੇਪੇ ਚ ਹਰੇਕ ਹੀ ਕੰਮ ਕਰਦਾ। ਮੇਰੀ ਮਾਂ ਵੀ ਹਾਂ ਬਥੇਰਾ, ਮੇਰੀ ਮਾਂ ਵੀ ਗੋਹਾ ਸੁੱਟਦੀ ਐ।
ਤੇਰੀ ਮਾਂ ਤੌੜੇ ਚੱਕਦੀ ਹੈਗੀ, ਤੌੜੇ ਚੱਕਦੀ ਹੈ ਤੇਰੀ ਮਾਂ। ਹਾਂ, ਲਿਆਉਂਦੀ ਹੈ, ਚਕਾਉਣੀ ਹੈ ਤੌੜਾ ਤੂੰ ਮੇਰੀ ਮਾਂ ਤੋਂ।
ਆਹੋ, ਮੇਰੀ ਮਾਂ ਬੱਠਲ ਚੱਕੀ ਫਿਰਦੀ ਐ, ਮੈਨੂੰ ਪਤਾ ਮੇਰੀ ਮਾਂ ਦਾ, ਤੈਨੂੰ ਕੀ ਪਤਾ?
ਕੋਈ ਨਾ, ਮੇਰੀ ਮਾਂ ਨੂੰ ਮੈਂ ਲੈ ਕੇ ਜਾਣੀ, ਚੌੜੀ ਹੋ ਜੀ ਇੱਥੇ, ਸੱਦ ਲਈ ਉਹਦੀ ਮਾਂ ਨੂੰ।
ਹਾਂ ਲੈ ਜਾ।
ਹਾਂ, ਲੈ ਕੇ ਜਾਊਂਗੀ।
ਆਹ ਦਿਨ ਤਾਂ ਮੈਂ ਆਏ ਹਾਏ ਸ਼ੁਕਰ ਹੈ, ਸ਼ੁਕਰ ਹੈ ਵੀ ਆਹ ਦਿਨ ਆਇਆ।
ਆਹ ਦਿਨ ਤਾਂ ਦੇਖਣੇ ਪੈਣਗੇ ਮੇਰੀ ਮਾਂ ਨੂੰ, ਤੂੰ ਤਾਂ ਸ਼ੁਕਰ ਤੇਰੇ ਡਾਂਗਾ ਪਵਾਉਂਗੀ ਡਾਂਗਾ ਮੇਰੇ ਭਰਾ ਤੋਂ।
ਧੀਆਂ ਲੈਣ ਆਈਆਂ ਤੇ ਮੈਂ ਆਪਦੀ ਮਾਂ ਨੂੰ ਆਪਦੇ ਕੋਲੇ ਲਿਆਵਾਂ ਚਾਰ ਦਿਨ, ਮੇਰੀ ਮਾਂ ਨੂੰ ਵੀ ਸੁੱਖ ਮਿਲ ਜੇ।
ਹਾਂ, ਆਹੀ ਤਾਂ ਕੁਛ ਭਾਲਦੀ ਐ ਤੂੰ, ਆਹੀ ਕੁਛ ਭਾਲਦੀ ਹੈਗੀ।
ਹਾਂ, ਐ ਕਰ, ਤੂੰ ਤਾਂ ਬਾਹਲੀ ਸਿਆਣੀ, ਮੈਂ ਤਾਂ ਤੇਰੇ ਪੈਰੀਂ ਹੱਥ ਲਾਉਣੀ ਆ।
ਹਾਂ, ਮੈਨੂੰ ਤਾਂ ਲੋੜ ਨਹੀਂ ਹੈਗੀ ਮੇਰੀ ਮਾਂ ਦੀ, ਸੇਵਾ ਕਰ ਲਿਆ ਕਰ, ਉਹੀ ਬਹੁਤ ਆ।
ਹਾਂ, ਤੂੰ ਆਪਦੀ ਮਾਂ ਨੂੰ ਲੈ ਜਾ, ਮੈਂ ਆਪਦੀ ਮਾਂ ਨੂੰ ਲਿਆਉਂ। ਲੈ ਜਾ, ਲੈ ਜਾ, ਆ ਜਾ।
ਲਿਆਊਗੀ ਆਦੀ ਮਾਂ ਨੂੰ ਨਾਲੇ। ਹਾਂ, ਹਾਲੇ ਤਾਂ ਮੁੰਡੇ ਨੂੰ ਆਉਂਦੇ ਤੇਰੀ ਪਟਾਉਣੀ ਗੁੱਤਨੀ ਤੇਰੀ, ਆ ਜਾਂਦੇ ਮੁੰਡੇ ਨੂੰ ਕੋਲੇ ਖੜ ਕੇ ਪਵਾਉਂ ਡਾਂਗਾ ਤੇਰੇ ਕੋਲੇ ਖੜ ਕੇ।
ਮੈਂ ਤੈਨੂੰ ਦੱਸਾਂ, ਕਲੇਸ਼ ਨਾ ਪਵਾਈ ਸਾਡੇ ਘਰੇ ਉਹਦੇ ਕੋਲੇ।
ਮੈਂ ਤਾਂ ਪਵਾਉਂਗੀ ਪਵਾਉਂਗੀ ਜਦੋਂ ਤੋਂ ਮੇਰੀ ਮਾਂ ਦੁਖੀ ਕਰੀ ਹੈਗੀ।
ਤੂੰ ਉਹਦੇ ਕੋਲੇ ਸੁੱਖੀ ਕੋਈ ਗੱਲ ਨਾ ਕਰੀ, ਤੈਨੂੰ ਸਾਹ ਲੱਗੇ।
ਮੈਂ ਤਾਂ ਕਰੂੰਗੀ, ਮੈਂ ਤਾਂ ਘਰੋਂ ਵੀ ਕਢਾਉਂ ਤੈਨੂੰ।
ਹਾਂ,
ਹਾਂ, ਤੂੰ ਦੱਸ ਕੀ ਕਰਦੀ ਹੈਗੀ?
ਤੂੰ ਆਪਦੀ ਮਾਂ ਨੂੰ ਲੈ ਜਾ, ਤੇਰੀ ਮਾਂ ਦੁਖੀ ਐ, ਲੈ ਜਾ ਆਪਦੀ ਮਾਂ ਨੂੰ, ਜਾ ਭਾਜਾ ਲੈ ਕੇ।
ਹਾਂ, ਭਾਜਾਂ ਨਾਲੇ ਲੈ ਕੇ ਆਉਂਦੇ, ਲਾਉਣੀ ਮੁੰਡੇ ਨੂੰ ਆਉਂਦੇ ਘਰੇ ਵੜਨ ਦੇ, ਤੇਰੀ ਤਾਂ ਗੁੱਤਨੀ ਮੈਂ ਪਟਾਉਂ।
ਮੈਂ ਨਹੀਂ ਕਹਿੰਦੀ ਵੀ ਲੈ ਕੇ ਨਾ ਜਾ। ਇਹ ਤਾਂ ਨਪੁੱਤੀ ਨੇ ਨਵੀਂ ਜੱਬ ਛੇੜ ਲਿਆ, ਇਹ ਤਾਂ ਹੋਰ ਕਲੇਸ਼ ਪਵਾਊਗੀ ਹੁਣ, ਇਹ ਤਾਂ ਉਹ ਤੋਂ ਗਾਲਾਂ ਦਵਾਊਗੀ। ਮੈਂ ਤਾਂ ਉਹਨੂੰ ਐਂ ਕਹਿੰਦੀ ਸੀ ਵੀ ਬੇਬੇ ਨੂੰ ਮੈਂ ਮੰਜੇ ਤੇ ਬੈਠੀ ਨੂੰ ਰੋਟੀ ਦਿੰਨੀ ਆ, ਆ ਹੁਣ ਇਹ ਸਾਰਾ ਪਤਾ ਲਾਊਗੀ। ਇਹਨੂੰ ਕਿਵੇਂ ਨਾ ਕਿਵੇਂ ਬਿੜ ਬੜਿਆ ਕੇ ਨਾ ਇਹਨਾਂ ਨੂੰ ਤੋੜ ਦਿਆਂ ਮਾਵਾਂ ਧੀਆਂ ਨੂੰ।
ਸੁੱਖੀ ਨੇ ਪਤਾ ਨਹੀਂ ਮੈਨੂੰ ਇੱਕਦਮ ਸਵੇਰੇ ਫੋਨ ਜਾ ਕਿਵੇਂ ਕਰਤਾ ਆ।
ਨਹੀਂ ਆ ਜਾ ਆ ਜਾ ਭੈਣੇ, ਤੈਨੂੰ ਡਿੱਕੀ ਆ ਨੀ ਕਿਹੜੇ ਬਿਆਂ ਦਾ ਫੋਨ ਕਰਿਆ।
ਕਿਵੇਂ ਸੁੱਖੀ, ਆ ਕੀ ਤੋੜੇ ਤੋੜੇ ਜੇ ਪੁੱਟੇ ਪਏ ਆ?
ਆਹ ਦੇਖ ਲੈ, ਮਾਂ ਤੋਂ ਪਾਣੀ ਭਰਾਉਂਦੀ ਹੈਗੀ ਬੁਢੇਪੇ ਵੇਲੇ।
ਬੂ ਮਾਂ ਤੋਂ ਪਾਣੀ ਕੌਣ ਭਰਾਉਂਦਾ ਮਾਂ ਤੋਂ ਪਾਣੀ?
ਆਹੋ, ਮਾਂ ਡਿੱਗ ਉਹ ਹੈਗੀ ਲਿਆਂਦੀ ਹੈਗੀ ਚੜਦਾ ਚੰਦ ਆਪਾਂ ਖਰੀਦ ਕੇ ਵਿਆਹ ਕੇ ਲਿਆਂਦੀ ਜਿਹੜੀ।
ਹਾਏ, ਤੇ ਹੁਣ ਫਿਰ ਮਾਂ ਕਿੱਥੇ ਆ?
ਮਾਂ ਕੀ ਮਾਂ ਨੂੰ ਮੈਂ ਉੱਤੇ ਆ ਗਈ ਮਾਂ ਦੇ ਤਾਂ
ਅੱਛਾ, ਤੂੰ ਕੁਦਰਤੀ ਆ ਗਈ।
ਮੈਂ ਤਾਂ ਉਹੀ ਆਈ ਸੀ, ਸੁਤੇ ਸੁਭਾ ਆਈ ਸੀਗੀ।
ਹਾਏ, ਵਿਚਾਰੀ ਮਾਂ ਦਾ ਤਾਂ ਫਿਰ ਬਾਹਲਾ ਬੁਰਾ ਹਾਲ ਆ।
ਨਾ ਭੈਣ, ਮੈਂ ਤਾਂ ਲੈ ਕੇ ਜਾਊਂਗੀ, ਹਾਲੇ ਤੱਕ ਤਾਂ ਮੈਂ ਮੁੰਡੇ ਕੋਲੇ ਗੱਲ ਕੋਈ ਨਹੀਂ ਕਰੀ ਹੈਗੀ, ਹੁਣ ਉਹਦੇ ਕੋਲੇ ਖੜ ਕੇ ਗੁੱਤਨੀ ਪਟਾਉਂਗੀ। ਜੇ
ਨਾ ਵੀ ਮੁੰਡੇ ਨੂੰ ਮੈਂ ਦੱਸੂਗੀ, ਆਪਾਂ ਦੱਸ ਦਈਆਂ, ਆ ਜਾ ਦੋਨੇ ਭੈਣ।
ਮੈਂ ਲੈ ਕੇ ਵਗ ਜੂ ਭੈਣੇ, ਆਪਦੇ ਕੋਲੇ ਲੈ ਜੂੰਗੀ ਮਾਂ ਨੂੰ।
ਨਾ ਕੋਈ ਨੀ, ਮਾਂ ਦਾ ਇਹੋ ਜਿਹੇ ਹਾਲ ਆ, ਮਾਂ ਨੂੰ ਹੁਣ ਇੱਥੇ ਛੱਡਾਂਗੇ ਆਪਾਂ? ਐ ਨੀ ਆਪਾਂ ਮਾਂ ਨੂੰ ਛੱਡ ਦਈਆਂ।
ਤੂੰ ਦੇਖ ਤੇ ਸਹੀ ਮਾਂ ਕਿਵੇਂ ਹੋਈ ਪਈ ਹੈਗੀ, ਬੁਰਾ ਹਾਲ ਹੋ ਰਿਹਾ ਉਹਦੇ, ਬਿਮਾਰ ਹੋਈ ਪਈ ਆ।
ਹੋਰ ਮਾਂ ਦਾ ਤਾਂ ਬੁਰਾ ਹਾਲ ਹੋਇਆ ਪਿਆਗਾ।
ਆ ਬੈਠੀ ਆ ਵਿਚਾਰੀ।
ਮਾਂ ਤੇਰਾ ਇੰਨਾ ਬੁਰਾ ਹਾਲ ਆ।
ਚੁੱਪ ਕਰ,
ਮਾਂ ਤੇਰਾ ਕਿੰਨੇ ਕਰਿਆ, ਕਿਨੇ ਕਰਿਆ, ਮੈਨੂੰ ਦੱਸ।
ਚੁੱਪ ਕਰ,
ਬਸ ਪੁੱਤ ਨਾ, ਮੈਨੂੰ ਲੈ ਜਾ ਤੇ ਮੈਨੂੰ ਨਾਲ ਛੱਡ ਕੇ ਨਾ
ਦੇਖ ਲਾ ਕੁਛ ਕਰਿਆ ਪਿਆ।
ਤੈਨੂੰ ਲੈ ਕੇ ਜਾਵਾਂਗੇ ਬੇਬੇ, ਤੈਨੂੰ
ਜਾਇਓ, ਮੈਨੂੰ ਲੈ ਜਾ।
ਚੁੱਪ ਕਰ, ਚੁੱਪ ਕਰ, ਰੋਣਾ,
ਛੱਡਦੇ ਨੀ। ਤੂੰ ਰੋਣਾ ਬੇਬੇ, ਚੁੱਪ ਕਰ,
ਚੁੱਪ ਕਰ, ਰੋਣਾ, ਤੂੰ ਦੱਸ ਤਾਂ ਦੇ ਹੁਣ।
ਚੁੱਪ ਕਰ ਬੇਬੇ, ਦੱਸ ਤਾਂ ਦੇ।
ਬਸ ਪਾਣੀ ਭਰਾਉਂਦੀ ਐ ਸਾਰਾ ਦਿਨ, ਗੋਹਾ ਸਟਾਉਂਦੀ ਐ, ਨੀਰਾ ਪਵਾਉਂਦੀ ਐ।
ਕੋਈ ਨੀ, ਕੋਈ ਨੀ, ਹੁਣ ਅਸੀਂ ਆ ਗਏ ਤੇ ਕੋਈ ਨੀ ਕੁਛ ਕਰਾਉਂਦਾ, ਹੁਣ ਤੇਰਾ ਹਾਲ ਅਸੀਂ ਆਪੇ ਹੀ ਦੇਖਾਂਗੇ।
ਤੇ ਹੁਣ ਮੁੰਡੇ ਨੂੰ ਕਹਿੰਦੀ ਕਿ ਮੈਂ ਇਹਨੂੰ ਮੰਜੇ ਤੇ ਰੋਟੀ ਦਿੰਨੀ ਆ ਬੈਠੇ
ਕਿੱਥੋਂ
ਕੋਈ ਨੀ, ਮੁੰਡੇ ਤੋਂ
ਨੂੰ।
ਜਾਣ ਕੇ ਕਰਦੀ ਆ, ਮੁੰਡਾ ਤਾਂ ਤੜਕੀ ਵਗ ਜਾਂਦਾ ਕੰਮਾਂ ਧੰਦੇ ਤੇ ਨਿਕਲ ਜਾਂਦਾ, ਉਹਨੂੰ ਕਿੱਥੇ ਦੱਸਦੀ ਇਹ।
ਕਟਵਾਵਾਂਗੇ।
ਤੁਸੀਂ ਮੈਨੂੰ ਕੱਢ ਕੇ ਲੈ ਜਾਓ ਇਸ ਘਰ ਚੋਂ
ਕੋਈ ਨੀ, ਕੋਈ ਨੀ ਮਾਂ, ਤੇਰਾ ਸਾਰਾ ਕੁਛ ਹੋਊਗਾ।
ਤੇ ਸਾਰਾ ਸਬੂਤ ਮੁੰਡੇ ਨੂੰ ਦੱਸ ਦਿਓ ਮੇਰਾ।
ਮੁੰਡੇ ਨੂੰ ਦੱਸਾਂਗੇ, ਕੋਈ ਨੀ, ਅਸੀਂ ਤਾਂ ਹੀ ਆਈਆਂ ਇੱਥੇ।
ਹਾਂ, ਉਹਨੂੰ ਸੱਦ ਲਓ ਫੋਨ ਕਰਕੇ, ਖੇਤ ਗਿਆ।
ਇਹਨੂੰ ਤਾਂ ਮੈਂ ਸਿੱਧਾ ਫੋਨ ਲਾਇਆ ਹੁਣ, ਮੈਂ ਕਿਹਾ ਆ ਜਾ ਭਈ।
ਮੈਨੂੰ ਸੁੱਖੀ ਨੇ ਫੋਨ ਲਾ ਕੇ ਦੱਸਿਆਗਾ, ਕਹਿੰਦੀ ਮਾਂ ਦਾ ਤਾਂ ਇਹ ਹਾਲ ਆ।
ਤੁਸੀਂ ਦੇਖ ਲੈ ਪੁੱਤ ਕੀ ਹਾਲ ਦੇਖਿਆ ਮੇਰਾ, ਤੌੜਾ ਕਿਵੇਂ ਬਣਾਇਆ ਮੈਂ।
ਹਾਲੇ ਤਾਂ ਮੈਂ ਚੱਕ ਕੇ ਲਿਆਈ ਆ ਉੱਥੋਂ, ਉੱਥੋਂ ਦੇਖੇ ਸੀ ਡਿੱਗੀ ਪਈ ਸੀ।
ਹਾਂ, ਮੈਂ ਦੇਖ ਕੇ ਆਈ ਆ, ਮੈਨੂੰ ਸੁੱਖੀ ਨੇ ਦਿਖਾਇਆਗਾ। ਹੁਣ
ਹਜੇ ਕਹਿੰਦੀ ਜਾਣ ਦੀਆਂ ਡਿੱਕਰੀਆਂ ਵੀ ਇਕੱਠੀਆਂ ਕਰਕੇ ਸਿੱਟ ਕੇ ਆ।
ਐਂ ਕਿਵੇਂ ਉੱਥੇ ਹੀ ਪੰਗਾ ਰਹਿੰਦੇ, ਮੁੰਡੇ ਨੂੰ ਆਪਾਂ ਸਾਰਾ ਸਬੂਤ ਦਿਖਾਵਾਂਗੇ।
ਪਿਆ ਰਹਿਣ ਦੇ।
ਉਹ ਸੁੱਟਣਾ ਆਵੇ ਚੱਕ ਕੇ,
ਨਹੀਂ
ਅਸੀਂ ਨੀ
ਸਿਆਰ ਵਾਲੀ ਐ।
ਬੇਬੇ, ਪੰਗਾ ਰਹਿਣ ਦੇ।
ਸਿੱਟਦੇ ਹੈਗੇ, ਪਈਆਂ ਰਹਿੰਦੇ, ਤੈਨੂੰ ਲੋੜ ਨਹੀਂ ਹੈਗੀ ਗੀ।
ਉਹ ਨਾ ਸਿੱਟਿਆ ਵੇ, ਆਖੂਗੀ ਐਵੇਂ ਕਹਿੰਦੀਆਂ ਨਾ।
ਕਿਵੇਂ ਸਿੱਟੇ ਹੋਊਗੀ, ਐਵੇਂ ਕਿਵੇਂ ਸਿੱਟੇ ਹੋਊਗੀ? ਮੈਂ ਤਾਂ ਵੀਡੀਓ ਬਣਾ ਲਈ,
ਕੋਈ ਨਹੀਂ, ਸਾਰਾ ਕੁਝ ਹੈਗਾ ਗਾ ਮਾਂ, ਤੇ ਆਪਾਂ ਹੁਣ ਇਹਦੇ ਨਾਲ ਕਰਦੇ ਆਂ ਗੱਲ।
ਚੱਲ ਫੇਰ ਤਾਂ ਲੋਟ ਐ। ਹਾਂ,
ਕੋਈ ਨਾ, ਮੈਂ ਇਹ ਪਹਿਲਾਂ ਤੂੰ ਕੁਛ ਬੋਲੀ ਤੂੰ ਉਹਦੇ ਨਾਲ?
ਬਥੇਰਾ ਕੁਛ ਬੋਲ ਕੇ ਆਈ ਆਂ, ਮੈਂ ਕਿਹਾ ਤੇਰੀ ਗੁੱਤ ਨਹੀਂ ਪਟਾਉ, ਮੁੰਡੇ ਨੂੰ ਆ ਜਾਂਦੇ ਘਰੇ।
ਕੋਈ ਨਹੀਂ, ਮੈਂ ਵੀ ਕਰਦੀ ਆ ਉਹਦੇ ਨਾਲ ਦੋ ਹੱਥ।
ਹਾਂ, ਹੁਣ ਤੂੰ ਕਰ ਲੈ ਗੱਲ।
ਚੱਲ ਕੋਈ ਨਾ ਮਾਂ, ਉਹਨੂੰ ਟੈਨਸ਼ਨ ਨਾ ਲਾ, ਮੈਂ ਪੁੱਛਦੀ ਆ ਉਹਨੂੰ ਕਿੱਧਰ ਗਈ ਆ ਹੁਣ।
ਚੱਲ ਤੁਸੀਂ ਉਹਨੂੰ ਗੁਰਲਾਲ ਨੂੰ ਸੱਦੋ ਤੁਸੀਂ। ਆਹੋ, ਉਹਨੂੰ ਚੱਲ ਉਹਨੂੰ ਮੁੰਡੇ ਨੂੰ ਸੱਦੋ, ਮੁੰਡੇ ਨੂੰ ਸੱਦ ਕੇ ਬਸ।
ਘਰੇ ਕਿੱਥੇ ਖੜਦੀ ਹੈਗੀ? ਐ ਨੀ ਤਾਂ ਤਾਏ ਕੇ ਘਰ ਵਗ ਜਾਂਦੇ, ਹੁਣ ਉਹਨੂੰ ਪਤਾ ਲੱਗ ਗਿਆ ਵੀ ਆਈ ਬੈਠੀ ਹੈਗੀ, ਹੁਣ ਐ ਨੀ ਤਾਂ ਤਾਏ ਕੇ ਘਰ ਉੱਜੜ ਜੇ।
ਹੁਣ ਤਾਂ ਉੱਡੀ ਲੁਕਦੀ ਫਿਰਦੀ ਆ।
ਚੱਲ ਕੋਈ ਨਹੀਂ, ਲੁਕੂਗੀ ਜਿਹੜਾ ਲੁਕਣਾ ਸੀ, ਤੇ ਹੁਣ ਨਹੀਂ ਆਪਾਂ ਉਹਨੂੰ ਅਸੀਂ ਲੁਕਣ ਦਿੰਦੀਆਂ।
ਤੇ ਰੋਟੀ ਪਾਣੀ ਖਾ ਲਿਆ ਸੀ ਤੂੰ ਕਿ ਭੁੱਖੀ ਫਿਰਦੀ ਆ ਬਸ?
ਬਸ ਮੈਂ ਤਾਂ ਲੈ ਜਾਓ। ਮੈਂ ਬਸ ਭੁੱਖੀ ਕਿੱਥੇ ਰੋਟੀ ਦਿੰਦੀ ਐ?
ਆਹ ਦੇਖ ਲੈ, ਰੋਟੀ ਨੀ ਬੁਰਕੀ ਦਿੰਦੀ ਹੈਗੀ ਸਾਰਾ ਦਿਨ ਆਈ।
ਕੀ ਹਾਲ ਆ ਮਾਂ ਦਾ ਸੁੱਖੀ, ਆਪਾਂ ਨੀ ਮਾਂ
ਦੋ ਦਿਨਾਂ ਤੋਂ ਇੱਕ ਰੋਟੀ ਦਿੰਦੀ ਐ।
ਤੇਰਾ ਬੁਢੇਪਾ ਰੋਲ ਛੱਡੇਗਾ।
ਨੂੰ ਇੱਥੇ ਛੱਡ ਦਈਆਂ।
ਹਾਂ, ਇੱਕ ਰੋਟੀ ਦੋ ਦਿਨਾਂ ਤੋਂ।
ਹਾਂ, ਮਸਲਾ ਰੋਟੀ ਦਾ ਹੋਇਆ ਪਿਆ, ਤੇਰੇ ਰੋਟੀ ਦੇਣੀ ਔਖੀ ਹੋਈ ਪਈ ਇਹਨੂੰ।
ਹਾਂ,
ਚੱਲ ਕੋਈ ਨਾ ਸੁੱਖੀ, ਆਪਾਂ ਮਾਂ ਦਾ ਹੱਲ ਆਪੇ ਕਰਾਂਗੇ, ਕੋਈ ਨੀ। ਆਪਾਂ ਵਿਚਾਰੀ ਮਾਂ ਤਾਂ ਕਿਵੇਂ ਸੁੱਕੀ ਹੋਈ ਪਈ ਆ, ਕਿਵੇਂ ਹੋਈ ਪਈ ਆ ਮਾਂ ਤਾਂ।
ਹਾਂ, ਦੇਖ ਲੈ, ਸਾਡੇ ਕੋਲੇ ਵੀ ਨੀ ਗੱਲ ਕਰਦੀ, ਡਰਦੀ ਤੂੰ ਤਾਂ।
ਨਾ ਘੂਰ ਘੂਰ ਕੇ ਰੱਖਦੀ ਐ, ਘੂਰ ਘੂਰ ਕੇ ਰੱਖਦੀ ਐ, ਕਹਿੰਦੀ ਐ ਮੈਂ ਦੇਖ ਲਾ ਜੇ।
ਇਹ ਤਾਂ ਫੋਨ ਫੋਨ ਵੀ ਨਹੀਂ ਲਾਉਂਦੀ।
ਕਰਨ ਨੀ ਦਿੰਦੀ, ਗੱਲ ਵੀ ਨੀ ਕਰਨ ਦਿੱਤੀ ਹੈਗੀ ਕਦੇ, ਫੋਨ ਤੇ ਵੀ ਨੀ ਦੱਸਿਆਗਾ।
ਹਾਂ, ਦੱਸਾਂ ਤਾਂ ਮੁੰਡੇ ਨੂੰ ਨੀ ਦਿੰਦੀ ਕੋਲੇ।
ਚੱਲ ਕੋਈ ਨੀ, ਹੁਣ ਮਾਂ ਦੀ ਜੂਨ ਆਪਾਂ ਸੁਧਾਰਾਂਗੇ।
ਜੇ ਕੋਲੇ ਖੜੀ ਹੁੰਦੀ ਹੈ ਫਿਰ ਗੱਲ ਕਰਦੀ ਤਾਂ ਫੋਨ ਲਾ ਕੇ ਦਿੰਦੀ, ਆਪ ਕੋਲੇ ਖੜ ਜਾਂਦੀ ਹੈਗੀ, ਕੋਈ ਗੱਲ ਨੀ ਕਰਨ ਦਿੰਦੀ ਗੀ।
ਹਾਂ, ਆਪ ਕੋਲੇ ਖੜਦੀ ਐ, ਐ ਡਰਾਈ ਜਾਂਦੀ ਐ, ਐਂ ਕਰੀ ਜਾਂਦੀ ਐ ਉਂਗਲਾਂ।
ਹਾਂ,
ਚੱਲ ਕੋਈ ਨੀ, ਕਿੰਨਾ ਬਹੁਤ ਚਿਰ ਡਰਾ ਲਿਆ, ਹੁਣ ਮਾਂ ਨੂੰ ਆਪਾਂ ਸਾਂਭਾਂਗੇ।
ਹਾਂ,
ਇੱਥੇ ਤਾਂ ਇਹਨੂੰ ਜੇਲ੍ਹ ਹੋਈ ਪਈ ਹੈ, ਸਹੀ ਗੱਲ ਹੈਗੀ। ਮੁੰਡਾ ਤਾਂ ਵਗ ਜਾਂਦਾਗਾ, ਇਹਨੂੰ ਘਰੇ ਛੱਡ ਜਾਂਦੇ, ਇਹਨੂੰ ਐ ਨੀ ਪੁੱਛਦਾ ਕਿ ਵੀ ਮੇਰੀ ਮਾਂ ਚੰਗੀ ਹੈ ਕਿ ਕਿਵੇਂ ਆ।
ਉਹਨੂੰ ਤਾਂ ਬਸ ਮਾਰ ਕੇ ਫਾਂਸੀਆਂ ਮਾਰਦੀ ਐ ਉਹਦੇ ਕੋਲੇ।
ਉਹਨੂੰ ਕੀ ਪਤਾ ਵਿਚਾਰੇ ਨੂੰ, ਉਹਨੂੰ ਕੀ ਪਤਾ, ਉਹ ਤਾਂ ਕੰਮ ਤੇ ਜਾਂਦਾ, ਤੜਕੇ ਤੋਂ ਜਾਂਦਾ ਵਿਚਾਰਾ,
ਮੈਥੋਂ ਕਹਾ ਲੈਂਦੀ
ਚੱਲ ਮਾਂ ਚਾਹ ਪਾਣੀ,
ਖੇਤ ਬੰਨੇ ਚ ਸਾਰਾ ਦਿਨ ਨਿਕਲ ਜਾਂਦਾ ਉਹਦਾ।
ਆ, ਮੈਂ ਤਾਂ ਕਹਾ ਵੀ ਐ ਕਹਿੰਦੇ ਵੀ ਮੈਨੂੰ, ਹਾਂ ਇਹ ਰੋਟੀ ਦਿੰਦੀ ਐ।
ਚੱਲ ਆ ਜਾ, ਚਾਹ ਪਾਣੀ ਕਰਕੇ ਦਿੰਨੇ ਆਗੇ, ਆ ਜਾ।
ਚੱਲ ਮਾਂ ਹੋ ਖੜੀ।
ਉਹਨੇ ਕਿਹੜੀ ਚਾਹ ਪਾਣੀ ਫੜਾਈ ਹੋਊਗੀ, ਉਹਨੂੰ ਰੋਟੀ ਟੁੱਕ ਦਿੱਤਾ ਹੋਊਗਾ।
ਉਹ ਮਰ ਜਾ ਕੇ ਮੈਂ ਟੰਡਲੀ ਲਾਈ ਬੈਠੀ ਆਂ। ਚੱਲ ਬੋਝ ਕੇ ਬੜਿਆ ਲਾਣੀ ਇਹਨਾਂ ਨੂੰ। ਆ ਛੋਟੀ ਤਾਂ ਮੇਰੇ ਪੱਖ ਦੀ ਐ, ਇਹਨੂੰ ਤਾਂ ਪਾਣੀ ਲਿਜਾ ਕੇ ਦਿੰਨੀ ਆ, ਆਪੀ ਸੈੱਟ ਹੋ ਜੂਗੀ। ਪਾਣੀ ਦਾ ਗਲਾਸ ਦੇ ਮਗਰਾਂ ਭਰ ਕੇ। ਲੈ ਰੈਂਪੀ ਪਾਣੀ।
ਜਿਹੇ ਜੀ ਹਾਲਤ ਤੂੰ ਮੇਰੀ ਮਾਂ ਦੀ ਕਰ ਰੱਖੀ ਆ, ਉਹੇ ਜੀ ਹਾਲਤ ਮੈਂ ਨਹੀਂ ਤੇਰਾ ਪਾਣੀ ਪੂਣੀ ਪੀਂਦੀ। ਮੇਰੀ ਮਾਂ ਨੂੰ ਪਿਆਰਾ ਕਰ, ਇੰਨੀ ਵਾਧੂ ਆ।
ਮੈਂ ਮਾਂ ਨੂੰ ਕੀ ਕਿਹਾ? ਮੈਂ ਤਾਂ ਕੁਛ ਨਹੀਂ ਕਿਹਾ।
ਪਤਾ ਹੀ ਆ ਮੈਨੂੰ ਮਾਂ ਦਾ, ਦੇਖ ਕੇ ਤੈਨੂੰ ਆਇਆ ਵੀ ਐ ਪਾਣੀ ਦੇ ਗਲਾਸ ਨਾਲ ਬਿਰਜੂਗੀ।
ਤੇਰੇ ਸੁੱਖੀ ਨੇ ਤੇਰੇ ਕੰਨ ਭਰਤੇ ਬਈ, ਮੈਂ ਤਾਂ ਕੁਛ ਨਹੀਂ ਕਿਹਾ।
ਕੋਈ ਸੁੱਖੀ ਨੇ ਨਹੀਂ ਭਰੀ, ਮਾਂ ਨੇ ਤਾਂ ਨਹੀਂ ਮੇਰੇ ਕੰਨ ਭਰੇ। ਮਾਂ ਦਾ ਹਾਲ ਦੇਖ ਵਿਚਾਰੀ ਦਾ, ਤੂੰ ਕਿਵੇਂ ਕਰਿਆਗਾ, ਤੈਨੂੰ ਜਮਾ ਵੀ ਤਰਸ ਨਹੀਂ ਆਉਂਦਾ।
ਕੋਈ ਚੱਲ ਬਈ, ਮੈਂ ਗਲਤੀ ਮੰਨਦੀ ਹਾਂ ਸੋਥੋਂ, ਜੇ ਮੈਥੋਂ ਕੋਈ ਗਲਤੀ ਹੋ ਗਈ ਮੈਨੂੰ ਮਾਫ ਕਰ ਦਿਓ। ਅੱਗੇ ਤੋਂ ਮਾਂ ਨੂੰ ਮੈਂ ਕੁਛ ਨਹੀਂ ਕਹਿੰਦੀ।
ਜੇ ਤੇਰੀ ਮਾਂ ਨਾਲ ਕੋਈ ਐ ਕਰੇ ਫਿਰ ਤੈਨੂੰ ਕਿੰਨਾ ਕੁ ਦੁੱਖ ਆਵੇ।
ਦੇਖ, ਮੇਰੀ ਮਾਂ ਨਾਲ ਕਿਹੜਾ ਹੁੰਦੀਆਂ ਨਹੀਂ, ਹਰੇਕ ਨਾਲ ਹੀ ਹੁੰਦੀਆਂ ਇਹ ਤਾਂ।
ਅਸੀਂ ਤਾਂ ਬਈ ਛੱਡਦੇ ਨਹੀਂ ਆਪਦੀ ਮਾਂ ਨੂੰ, ਅਸੀਂ ਤਾਂ ਆਪਦੀ ਮਾਂ ਨੂੰ ਲੈ ਕੇ ਜਾਵਾਂਗੀਆਂ।
ਦੇਖ, ਮੈਂ ਤੈਨੂੰ ਦੱਸਾਂ ਰਿੰਪੀ, ਤੇਰੇ ਬਾਈ ਦਾ ਸੁਭਾਅ ਹੈ ਭੈੜਾ, ਤੁਸੀਂ ਗੱਲ ਨਾ ਵਧਾਓ, ਗੱਲ ਇੱਥੇ ਟਕਿਆ ਦਿਓ। ਕੋਈ ਗੱਲ ਨਹੀਂ, ਮੈਥੋਂ ਗਲਤੀ ਹੋ ਗਈ, ਮੈਂ ਅੱਜ ਤੋਂ ਬਾਅਦ ਬੇਬੇ ਨੂੰ ਕੁਛ ਨਹੀਂ ਕਹਿੰਦੀ, ਮੈਂ ਗਲਤੀ ਮੰਨ ਲੈਣੀ ਬੇਬੇ ਤੋਂ।
ਉਦੋਂ ਨਾ ਵੀ ਇਸ ਤਾਂ ਮੁੰਡੇ ਨੂੰ ਸਾਰੀ ਗੱਲ ਦੱਸਾਂਗਾ, ਮੁੰਡੇ ਬੇਬੇ ਦਾ ਵੀ ਆਹ ਹਾਲ ਕਰ ਰੱਖਿਆ ਤੇਰੀ ਘਰ ਵਾਲੀ ਨੇ।
ਆਹੋ, ਹੁਣ ਤਾਂ ਘਰ ਵਾਲੀ ਬਣ ਗਈ ਭਰਾ ਦੇ, ਹੁਣ ਤੁਹਾਡੀ ਤਾਂ ਮੈਂ ਕੁਛ ਨਹੀਂ ਲੱਗਦੀ।
ਹਾਂ, ਫਿਰ ਸਾਡੀ ਤਾਂ ਕੁਛ ਨਹੀਂ ਲੱਗਦੀ ਜੇ ਤੂੰ ਸਾਡੀ ਮਾਂ ਨੂੰ ਨਹੀਂ ਸਮਝਦੀ ਨਾ।
ਹਾਂ ਦੇਖ, ਜੇ ਤੁਸੀਂ ਕਲੇਸ਼ ਪਵਾਉਂਗੇ ਨਾ ਘਰ 'ਚ, ਸਾਰੀ ਉਮਰ ਵਾਸਤੇ ਮਾਂ ਤੁਹਾਨੂੰ ਆਪਦੇ ਕੋਲੇ ਰੱਖਣੀ ਪਊਗੀ। ਹਾਂ ਹਾਂ, ਦੇਖੀ ਜਾਊ, ਮੈਂ ਤਾਂ ਉਹਦੇ ਦੋ ਥੱਪੜ ਝੱਲ ਲੂੰਗੀ, ਤੇਰੀ ਮਾਂ ਤੋਂ ਤਾਂ ਖਹਿੜਾ ਛੁੱਟ ਜੂ ਮੇਰਾ।
ਅਸੀਂ ਰੱਖ ਲਾਂਗੇ, ਤੂੰ ਤਾਂ ਫਿਰ ਜਦੋਂ ਤੂੰ ਸਮਝਦੀ ਨਹੀਂ ਕੁਛ।
ਲੈ ਜਾਓ ਲੈ ਜਾਓ ਫਿਰ।
ਲੈ ਕੇ ਜਾਵਾਂਗੇ ਕੋਈ ਨਾ।
ਹਾਂ, ਦਿੰਨੀ ਆ ਮੈਂ ਤੁਹਾਨੂੰ ਉਹੀ ਗੱਲ ਕੌਫੀਆਂ ਬਣਾ ਕੇ। ਮੈਂ ਇੰਨਾ ਕਰਦੀ ਆ ਨਾ, ਲੀੜਾ ਕੱਪੜਾ ਸਾਰਾ ਕੁਝ ਬੈਠੀਆਂ ਨੂੰ ਪਹੁੰਚਾਉਂਦੀ ਸੀਗੀ, ਤੁਹਾਡੀ ਮਾਂ ਤੋਂ ਪੂਰਾ ਕੰਮ ਕਰਾਉਂਦੀ ਸੀ, ਤੁਹਾਡੇ ਦੱਸ ਕੀ ਸੂਲ ਹੁੰਦਾ।
ਘੜਾ ਭੰਨਿਆ ਪਿਆ ਤੀ, ਪਤਾ ਨਹੀਂ ਲੈ ਕਿਹਦਾ ਘੜਾ ਫੁੱਟ ਗਿਆ ਤੀ, ਕਿ ਆਪਣੇ ਲਈ ਨੇ ਭੰਨਤਾ। ਮੈਨੂੰ ਤਾਂ ਲੱਗਦਾ ਹਰਪ੍ਰੀਤ ਨੇ ਭੰਨਿਆ ਹੋਊਗਾ। ਇਹ ਤਾਂ ਰੋਜ਼ ਤਾਂ ਹੀ ਤਾਂ ਖਰਚੇ ਕਰੀ ਜਾਂਦੀ ਹੈ, ਕਿਹੜਾ ਦੇਖਦੀ ਹੈ ਕੁਛ। ਕਦੇ
ਆ ਜਾ ਆ ਜਾ ਭਰਾ, ਮੈਂ ਤੈਨੂੰ ਡਿੱਕੀ ਆਨੀ ਹੈਗੀ ਮੈਂ ਤਾਂ।
ਸਤਿ ਸ੍ਰੀ ਅਕਾਲ ਭੈਣ, ਠੀਕ ਤੀ?
ਸਤਿ ਸ੍ਰੀ ਅਕਾਲ ਤਾਂ ਠੀਕ ਆ, ਮੇਰੀ ਗੱਲ ਤਾਂ ਸੁਣ।
ਆਹ ਦੇਖ ਲੈ ਹਰਪ੍ਰੀਤ, ਤੂੰ ਫਿਰ ਕਹਿ ਦਿੰਨੀ ਐ ਭੈਣੇ ਰੋਜ਼ ਨਾ ਆਹ ਘੜੇ ਰੋਜ਼ ਮੈਨੂੰ ਲਿਆ ਕੇ ਦੇਣਾ ਨਵੇਂ, ਘੜਾ ਭੰਨਿਆ ਪਿਆ ਸੀਗਾ।
ਟਕਿਆ ਟਕਿਆ ਰਹਿ, ਟਕਿਆ ਰਹਿ, ਮੇਰੀ ਗੱਲ ਸੁਣ ਲੈ ਖੜ ਕੇ।
ਤਾਂ ਕਹਿ ਰਿਹਾ ਕੀ ਗੱਲ ਤੀ ਭੈਣੇ?
ਹੁਣ ਉੱਧਰ ਨੂੰ ਨਾ ਭੱਜੇ, ਇੱਥੇ ਖੜ ਕੇ ਗੱਲ ਸੁਣ ਲੈ, ਉੱਥੇ ਕਲੇਸ਼ ਪਾਈ ਬੈਠੀ ਹੋਊਗੀ ਪਹਿਲੀ। ਆਹ ਦੇਖ ਲੈ, ਮਾਂ ਤੋਂ ਪਾਣੀ ਭਰਵਾਉਂਦੀ ਹੈ, ਤੈਨੂੰ ਐ ਨਹੀਂ ਪਤਾ ਲੱਗਦਾ?
ਕਲੇਸ਼ ਕਿਹੜੀ ਗੱਲ ਦਾ ਪਿਆ ਤੀ?
ਸਾਰਾ ਕੰਮ ਤਾਂ ਮਾਂ ਤੋਂ ਕਰਵਾਉਂਦੀ ਹੈਗੀ। ਤੂੰ ਕਿੱਥੇ ਰਹਿਣਾਗਾ?
ਮਾਂ ਤੋਂ ਪਾਣੀ ਭਰਵਾਉਂਦੀ ਐ?
ਹਾਂ, ਮਾਂ ਡਿੱਗੀ ਇੱਥੇ ਲੈ ਕੇ ਘੜਾ।
ਬੇਬੇ ਡਿੱਗੀ ਤੀ?
ਆਹੋ, ਜਦੋਂ ਮੈਂ ਆਈ ਆ ਮੈਂ ਹੀ ਚੱਕੀ ਹੈਗੀ।
ਭੈਣੇ ਤੂੰ ਕਿਹੜੀਆਂ ਗੱਲਾਂ ਕਰਦੀ ਐ? ਉਹ ਬੇਬੇ ਦਾ ਕੋਈ ਕੰਮ ਨਹੀਂ ਕਰਦੀ, ਸਾਰੇ ਕੰਮ ਤਾਂ ਹਰਪ੍ਰੀਤ ਕਰਦੀ ਐ ਭੈਣੇ।
ਤੂੰ ਤਾਂ ਯਕੀਨ ਮੰਨਦੀ ਨਹੀਂ ਹੈਗਾ, ਜਮੀ ਨਹੀਂ ਯਕੀਨ ਮੰਨਦਾ ਹੈਗਾਗਾ।
ਯਕੀਨ ਮੰਨਣ ਵਾਲੀਆਂ ਗੱਲਾਂ ਹੀ ਨਹੀਂ ਤੀ, ਐਡਾ ਘੜਾ ਬੇਬੇ ਕਿੱਥੋਂ ਚੱਕ ਲੂਗੀ?
ਤੈਨੂੰ ਕਹਿੰਦੀ ਆ, ਮੈਂ ਕਰਦੀ ਆ ਕੰਮ ਸਾਰਾ। ਰੋਟੀ ਟੁੱਕ ਮਾਂ ਨੂੰ ਦਿੰਦੀ ਨਹੀਂ ਹੈਗੀ, ਡਰਾ ਡਰਾ ਕੇ ਰੋਟੀਆਂ ਦਿੰਦੀ ਆ ਉਹਨੂੰ। ਘੜਾ ਮਾਂ ਭਰ ਕੇ ਲਈਏ ਪਾਣੀ ਦਾ, ਉੱਥੇ ਡਿੱਗ ਪਈ ਆਉਂਦੀ ਆਉਂਦੀ।
ਭੈਣੇ ਤੂੰ ਕਿਵੇਂ ਆਈ ਤੀ?
ਮੈਂ ਤਾਂ ਉਹੀ ਆ ਗਈ ਅਚਾਨਕ ਹੀ।
ਅਚਾਨਕ ਹੀ ਆਈ ਤੀ?
ਹਾਂ, ਆਉਂਦੀ ਨੂੰ ਮਾਂ ਡਿੱਗੀ ਪਈ ਸੀ ਇੱਥੇ।
ਡਿੱਗੀ ਪਈ ਤੀ?
ਹਾਂ, ਮੇਰੀਆਂ ਤਾਂ ਧਾਹਾਂ ਨਿਕਲ ਗਈਆਂ ਭਰਾ, ਮੈਥੋਂ ਤਾਂ ਦੇਖਿਆ ਨਹੀਂ ਜਾਂਦਾ।
ਭੈਣੇ ਸੱਚ ਬੋਲਦੀ ਤੀ?
ਹਾਏ ਬੇ ਭਰਾਵਾ ਬੁੱਧੂਆ, ਤੈਨੂੰ ਕਿਉਂ ਨਹੀਂ ਸਮਝ ਆਉਂਦੀ ਗੀ?
ਭੈਣੇ ਮੈਨੂੰ ਤਾਂ ਯਕੀਨ ਜਿਹਾ ਨਹੀਂ ਆਉਂਦਾ ਗੱਲ ਦਾ।
ਤੈਨੂੰ ਯਕੀਨ ਨਹੀਂ ਆਉਂਦਾ, ਤੈਨੂੰ ਤਾਂ ਵਿਸ਼ਵਾਸ ਪੂਰਾ ਦਵਾਉਂਦੀ ਉਹ।
ਗਈ ਕਿੱਧਰ ਹੈ ਹੁਣ?
ਘਰ ਹੀ ਹੈਗੀ, ਇੱਥੇ ਫਿਰਦੀ ਹੈਗੀ।
ਬੇਬੇ ਕਿੱਥੇ ਤੀ?
ਮੈਂ ਤਾਂ ਰੈਂਪੀ ਵੀ ਸੱਦ ਲਈ।
ਬੇਬੇ ਸੱਟ ਸੁੱਟ ਤਾਂ ਨਹੀਂ ਵੱਜੀ ਤੀ ਕੋਈ?
ਸੱਟ ਕਿੱਥੋਂ ਵੱਜੀ ਹਾਲਤ? ਮੈਂ ਤਾਂ ਲੈ ਕੇ ਜਾਊਂ ਭਰਾਵਾ, ਮੈਂ ਤਾਂ ਇੱਥੇ ਛੱਡਦੀ ਨਹੀਂ ਮਾਂ ਨੂੰ। ਮੈਂ ਤਾਂ ਦੇਖ ਲਈ ਇਹਦੀ ਹਾਲਤ ਮਾਂ ਦੀ।
ਭੈਣੇ ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਤੇ ਮੈਂ ਤਾਂ ਧੜਕੋਂ ਖੇਤ ਵਗ ਜਾਂਦਾ ਸੀਗਾ। ਤੈਨੂੰ ਪਤਾ ਜੀਰੀ ਵੱਢੀ ਆ ਤੇ ਕਿੰਨਾ ਕੰਮ ਧੰਦਾ ਸੀਗਾ।
ਤੂੰ ਤਾਂ ਘਰੋਂ ਕੰਮ ਧੰਦੇ ਵਗ ਜਾਨਾਗਾ ਭਰਾਵਾ, ਉਹ ਲਾਉਂਦੀ ਆ ਨਾ ਮਾਂ ਨੂੰ ਕੰਮ, ਉਹ ਨਹੀਂ ਕਰਨ ਦਿੰਦੀ, ਜੀਣ ਦਿੰਦੀ ਮਾਂ ਨੂੰ।
ਮੈਂ ਜਾ ਕੇ ਕਰਦਾ ਗੱਲ ਭੈਣੇ। ਤੂੰ
ਮੈਨੂੰ ਨਹੀਂ ਪਤਾ, ਡੰਡਾ ਚੱਕ ਲਾ ਉਹਦੇ, ਤੂੰ ਹੀ ਸਾਂਗ ਦੇ। ਚੱਕ ਡੰਡਾ, ਮੈਂ ਫੜਾਉਣੀ ਤੈਨੂੰ ਡੰਡਾ, ਚੱਕ ਕੇ ਲਾ ਉਹਦੇ।
ਡੰਡਾ ਚੱਕ ਲਾ?
ਜਿਵੇਂ ਮੇਰੀ ਮਾਂ ਦੁਖੀ ਕਰੀ ਹੈ ਨਾ ਤੂੰ ਉਹਨੂੰ ਵੀ ਸਵਾਦ ਦੇ ਲਾ ਬੈਂਪਰ ਜਾ।
ਭੈਣੇ ਆ ਜਾ, ਕਰ ਕਰ ਗੱਲ ਹੀ, ਜਿਹੜੀਆਂ ਗੱਲਾਂ ਸਾਰੀਆਂ ਸੱਚ ਹੋਣੀਆਂ ਚਾਹੀਦੀਆਂ ਤੀ, ਕੋਈ ਝੂਠ ਨਾ ਹੋਵੇ।
ਚੱਲ ਮੈਂ ਕੋਲੇ ਕੋਲੇ ਖੜ ਕੇ ਕਟਵਾਉਂ। ਸੱਚ ਜਮਾ, ਤੈਨੂੰ ਐ ਨਹੀਂ ਪਤਾ, ਉਹ ਤਾਂ ਬਥੇਰੇ ਮਾਰੂਗੀ। ਆ ਫਿਰਦੀ ਹੈਗੀ, ਲਾ ਮੇਰੇ ਸਾਹਮਣੇ, ਸਾਹਮਣੇ ਲਾ ਮੇਰੇ ਹੁਣ।
ਹਰਪ੍ਰੀਤ ਤੂੰ ਮੇਰੀ ਗੱਲ ਸੁਣ ਲੈ, ਆ ਜਿਹੜੀਆਂ ਗੱਲਾਂ ਭੈਣ ਕਹਿੰਦੀ ਤੀ ਸੱਚ ਦੀ? ਆ ਘੜਾ ਕਿਹਨੇ ਭੰਨਿਆ ਤੀ? ਤੋੜਾ ਕਿਹਨੇ ਭੰਨਿਆ ਤੀ?
ਦੱਸ ਦੇ ਹੁਣ ਵੀ ਮੇਰੀ।
ਤੇਥੋਂ ਫੁੱਟਿਆ ਤੀ?
ਉਹਦਾ ਬੇਬੇ ਗਈ ਸੀ ਪਾਣੀ ਲੈਣ, ਬੇਬੇ ਲੈ ਕੇ ਡਿੱਗ ਪਈ।
ਹਾਂ, ਜੇ ਨਾ ਕਰ ਹੁਣ।
ਬੇਬੇ ਗਈ ਤੀ?
ਹਾਂ, ਬੇਬੇ ਕਹਿੰਦੀ ਵੀ ਪਾਣੀ ਦਾ ਤੋੜਾ ਮੈਂ ਲਿਆ ਦੇਣੀ ਤੈਨੂੰ ਭਰ ਕੇ।
ਕਿਉਂ ਬੇਬੇ ਕਿਉਂ ਗਈ? ਤੂੰ ਕਿੱਥੇ ਗਈ ਤੀ?
ਫੜ ਫੜਨ ਲਾ ਦੇ,
ਬੇਬੇ ਗਈ ਸੀ ਪਾਣੀ ਲੈਣ।
ਤੂੰ ਕਿੱਥੇ ਗਈ ਤੀ?
ਛਿੱਤਰ ਲਾ ਦੇ।
ਅੜੀਏ ਕਿਉਂ ਮਗਰ ਪਈਆਂ? ਮੈਨੇ ਕਿਉਂ ਮਾਰਿਆ?
ਮਗਰ ਪੈਣੀ ਹੈਗਾ।
ਇਹਨੇ ਮਾਂ ਦਾ ਬੁਰਾ ਹਾਲ ਕਰ ਛੱਡਿਆਗਾ। ਮੈਂ ਤਾਂ ਇਹਨੇ ਸੱਦਿਆ ਸੁੱਖੀ ਨੇ ਫੋਨ ਕਰ
ਮੈਂ ਫੋਨ ਲਾਇਆ ਸੀ, ਹੁਣ ਤੂੰ ਹੈ ਜਾਣਾ ਕਰ, ਕੁੱਟੇ ਨੂੰ ਫੜ ਕੇ
ਨਾ ਕਿਹੜੀਆਂ ਗੱਲਾਂ ਕਰਦੀ ਤੂੰ? ਮੈਨੂੰ ਤਾਂ ਐਂ ਕਹਿੰਦੀ ਸੀ ਕਿ ਮੈਂ ਸਾਰ
ਮੈਂ ਤਾਂ ਮੰਜੇ ਤੇ ਬੈਠੀ ਨੂੰ ਰੋਟੀ ਦਿੰਨੀ ਆ, ਕਿੱਥੇ ਕਰਿਆ ਬੁਰਾ ਹਾਲ ਹੈ? ਤਾਂ ਉਹੀ ਜਾਣ ਕੇ ਮੇਰੇ ਬੈਰ ਪੈ ਗਈਆਂ।
ਫਿਰ
ਜਾਣ ਕੇ ਐਵੇਂ ਕਹਿਣਗੀਆਂ ਬਾਈ, ਝੂਠ ਸੱਚ ਬੋਲਦੀਆਂ ਸੀ, ਝੂਠ ਨਹੀਂ ਬੋਲਦੀਆਂ।
ਨਾ ਬੇਬੇ ਪਾਣੀ ਭਰਨ ਗਈ ਤੀ, ਜੇ ਉਹਦੇ ਸੱਟ ਵੱਜਦੀ ਘੜਾ ਤਾਂ ਚੱਲ ਕੋਈ ਗੱਲ ਨਹੀਂ, ਤੋੜਾ ਫੁੱਟ ਗਿਆ ਤੀ, ਤੇ ਜੇ ਇਹਦੇ ਸੱਟ ਵੱਜਦੀ ਫੇਰ
ਬੇਬੇ ਤਾਂ ਰੋਈ ਜਾਂਦੀ ਸੀ ਵਿਚਾਰੀ।
ਉਹ ਨਹੀਂ ਸੱਟ ਵੱਜੀ ਬੇਬੇ ਦੇ।
ਸੱਟ ਸੱਟ ਵੱਜੀ ਨਹੀਂ।
ਮਾਰ ਮਾਰ ਤੇ ਫੇਰ ਹੀ ਪਤਾ ਲੱਗੂ ਇਹਨੂੰ।
ਹਜੇ ਐਂ ਕਹਿੰਦੀ ਸੀ, ਹਜੇ ਐਂ ਕਹਿੰਦੀ ਸੀ,
ਕੁੱਟ ਕਟਵਾਵਾਂਗੇ
ਮਰ ਜਾ
ਹਜੇ ਐਂ ਕਹਿੰਦੀ ਸੀ।
ਅਸੀਂ ਤਾਂ ਕਟਵਾਵਾਂਗੇ,
ਮੇਰੀ ਨੀ ਦੁਸ਼ਮਣਾ ਮੇਰੀਆਂ ਆ ਬੁੜੀ ਪਿੱਛੇ
ਦੁਸ਼ਮਣਾ ਦੁਸ਼ਮਣਾ
ਹਾਂ ਕਟਵਾਵਾਂਗੇ ਅਸੀਂ ਤਾਂ।
ਮੈਨੂੰ ਮਾਰ ਦਿਓ ਨਾ ਤੁਸੀਂ, ਮੈਂ ਤੁਹਾਨੂੰ ਇਹੋ ਜਿਹੇ ਜਾਲ 'ਚ ਫਸਾਊ, ਮੈਂ ਤੈਨੂੰ ਦੱਸਾਂ। ਹੱਥ ਛੱਡ ਦੇ ਮੇਰਾ,
ਕੀ ਤਾਂ ਬੁੜੀ ਨਾ ਤੂੰ
ਕਿਹੜੇ ਜਾਲ ਚ ਫਸਾਏਂਗੀ ਤੂੰ?
ਹਾਲਾਤ ਕਰਦੀ ਛੱਡ ਦੇ ਮੇਰਾ।
ਚੱਲ
ਮੈਂ
ਉੜਦੀ ਕਿੱਧਰ ਦੀ?
ਚੱਲ ਨਿਕਲ ਜਾ, ਨਿਕਲ ਜਾ ਬਾਹਰ, ਵਗ ਜਾ, ਜਾ ਵਗ ਜਾ ਬਾਹਰ। ਲਾਵਾਂਗੇ ਇਸ ਤਾਂ, ਲਾਵਾਂਗੇ ਇਸ ਤਾਂ ਬਾਹਰ, ਹੁਣ ਬਾਹਰ ਲਾ ਦੇ।
ਕੱਢੋ ਬਣੇ ਬਾਹਰ। ਵਧੀਆ ਕਰਿਆ ਤੀ, ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਹੈਗਾ ਸੀਗਾ।
ਤੈਨੂੰ ਕੀ ਪਤਾ ਲੱਗਦਾ?
ਬਾਹਰ।
ਤੂੰ ਵਗ ਜਾ ਹੁਣ,
ਅਸੀਂ ਨਹੀਂ ਖੋਲਦੇ ਬਾਹਰ, ਫਿਰਦੀ ਰਹਿ ਭੌਂਕਦੀ ਹੋਈ, ਅਸੀਂ ਤਾਂ ਖੋਲਦੇ ਨਹੀਂ ਹੈਗੇ ਕਿ ਬਾਹਰ ਕਿਸੇ ਨੂੰ ਖੜਕਾਈ ਚੱਲ।
ਬਾਹਰ ਨਹੀਂ ਖੋਲਣਾ ਪੈਣੇ ਹੁਣ। ਮੈਨੂੰ ਤਾਂ ਐਂ ਤੀ ਲੈ।
ਹਾਂ ਆਓ ਦੇਖ ਲੈ ਮਾਂ ਦੇ, ਦੇਖ ਲੈ ਬੁਰਾ ਹਾਲ ਹੋਇਆ ਪਿਆ ਗਾ, ਗੋਡੇ ਗੁੱਡੇ ਤੇ ਸੱਟ ਵੱਜੀ ਹੋਊਗੀ।
ਅੱਛਾ ਬੇਬੇ ਹੋ ਬੈਠੀ ਤੀ, ਗੋਡੇ ਝੜੇ ਗਈ ਤੀ।
ਹੋਰ ਦੇਖ ਮਾਂ ਦਾ ਬੁਰਾ ਹਾਲ ਬਾਈ, ਤੂੰ ਤਾਂ ਗੌਰ ਹੀ ਨਹੀਂ ਕਰਦਾਗਾ।
ਤੇ ਹੋਰ ਹੁਣ ਉਹ ਬੈਠੀ ਹੈਗੀ।
ਭੈਣੇ ਮੈਂ ਤਾਂ ਖੇਤ ਵਗ ਜਾਂਦੇ, ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਸੀਗਾ।
ਲੈ ਕਰ ਲੈ ਗੱਲ, ਪੁੱਛ ਲੈ।
ਬੇਬੇ
ਲੈ ਕਰ ਲੈ ਗੱਲ।
ਹਾਂ,
ਕਿਵੇਂ ਤੀ? ਗੋਡੇ ਠੀਕ ਤੀ ਤੇਰਾ?
ਸੱਟ ਵੱਜੀ ਮੇਰੇ
ਉਹ ਤੇਰਾ ਭਲਾ ਹੋ ਜੇ, ਤੂੰ
ਇਹ ਕਿੱਥੇ ਦੱਸਦੀ ਆ? ਦੇਖ ਇੱਧਰ ਵੱਜੀ ਹੈਗੀ ਆ ਗੋਡੇ ਤੇ ਸੱਟ।
ਆ ਗੋਡੇ ਗੁੱਡੇ ਵਿਚਾਰੀ ਦੇ ਸਾਰੇ ਸਿੱਧੇ ਗਏ।
ਕਿਉਂ ਪਾਣੀ ਲੈਣ ਗਈ ਤੀ?
ਆ ਭੇਜਦੀ ਸੀ, ਹਰਪ੍ਰੀਤ ਭੇਜਦੀ ਸੀ,
ਤੇਰੀ ਉਮਰ ਪਾਣੀ ਭਰਨ ਦੀ ਤੀ ਕਿਤੇ ਹੁਣ? ਨਾ ਮੇਰੀ ਗੱਲ ਸੁਣ, ਪਹਿਲੀ ਗੱਲ ਤਾਂ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਪਾਣੀ ਭਰਨ ਦੇ ਆਰੋ ਲੱਗਿਆ ਪਿਆ ਚੰਗਾ ਵਾਲਾ ਆਪਣੇ ਘਰੇ, ਪਾਣੀ ਕਿਉਂ ਭਰਨ ਗਈ ਤੀ? ਕੀ ਗੱਲ ਤੀ?
ਕਹਿੰਦੀ ਕਿ ਲਾਈਟ ਨਹੀਂ ਹੈਗੀ,
ਬਸ ਉਹ ਹੀ ਹੈਰਾਨ ਕਰਨਾ ਵਿਚਾਰੀ ਨੂੰ।
ਹਰਾਂ
ਲਾਈਟ ਨਹੀਂ ਹੈਗੀ ਕਹਿੰਦੀ, ਉਹਨਾਂ ਦੇ ਪਾਣੀ ਦਾ ਤਾੜਾ ਰੋਜ਼ ਹੀ ਮੰਗਾਉਂਦੀ ਆ ਮੈਥੋਂ।
ਆਪ ਆਪਦੀਆਂ ਕਿ ਲੱਤਾਂ
ਰੋਜ਼ ਮੰਗਾਉਂਦੀ ਐ।
ਹਾਂ,
ਟੁੱਟੀਆਂ, ਆਪ ਕਿਉਂ ਨਹੀਂ ਜਾਂਦੀ ਹੈਗੀ ਭਾਈ ਚੱਕਣ?
ਭੈਣੇ ਮੇਰੀ ਗੱਲ ਸੁਣ ਲੈ, ਬੇਬੇ ਨੇ ਹੁਣ ਤਾਂ ਐ ਕਹੀ ਕਿ ਰੋਜ਼ ਮੰਗਾਉਂਦੀ ਐ, ਪਹਿਲਾਂ ਤਾਂ ਕਦੇ ਗੱਲ ਨਹੀਂ ਕਰੀ ਤੀ।
ਤੇਰੇ ਡਰਦੀ ਸੀ ਤੇ ਇੱਥੋਂ
ਡਰਾ ਕੇ ਰੱਖਦੀ ਮੈਨੂੰ, ਡਰਾ ਕੇ।
ਡਰਾ ਕੇ ਰੱਖਦੀ ਸੀ,
ਤੇ ਇੱਥੋਂ ਡਰਦੀ ਹੈਗੀ।
ਪਹਿਲਾਂ ਤਾਂ ਦੱਸ ਤਾਂ ਸਕਦੀ ਤੀ, ਮੇਰੇ ਕੋਲ ਦੱਸ, ਹੁਣ ਭੈਣਾਂ ਕੋਲ ਵੀ ਦੱਸੀ ਤੀ, ਜੇ ਮੇਰੇ ਕੋਲ ਪਹਿਲਾਂ ਦੱਸ ਦਿੰਦੀ ਤੀ।
ਇਹ ਵੀ ਵਿਚਾਰੀ ਡਰਦੀ।
ਦੱਸਿਆ ਮੈਂ ਕਦੋਂ ਤਾਂ ਉਹੀ ਆ ਗਈ ਕੁਦਰਤ ਉੱਤੇ,
ਸਾਡੇ ਕੋਲੇ ਕੀ ਦੱਸਦੀ ਸੀ ਵਿਚਾਰੀ।
ਕੁਦਰਤੀ ਆ ਗਈਆਂ ਤੀ।
ਆ ਰੈਂਪੀ ਨੂੰ ਫੋਨ ਮੈਂ ਕਰਿਆ ਆ ਕੇ ਜੋ ਦੁਖੀ ਦੇਖ ਲਈ ਮਾਂ।
ਉਹੀ ਆ ਗਈ ਡਿੱਗੀ ਪਈ ਤੇ।
ਕਿਹੜੀਆਂ ਗੱਲਾਂ ਕਰਦੀ ਐ ਤੇ। ਬੇਬੇ ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਕੋਈ ਪਾਣੀ ਨਹੀਂ ਭਰਨਾ। ਤੇ ਤੂੰ ਐਂ ਕਰ, ਸੱਚਮੁੱਚ ਹੀ ਤੈਨੂੰ ਮੈਂ ਐਂ ਕਰਦਾ, ਭੈਣਾਂ ਨਾਲ ਹੀ ਭੇਜ ਦੇਣਾ। ਉਹ ਤਾਂ ਘਰੋਂ ਘਰੋਂ ਕੱਢਤੀ ਮੈਂ।
ਬਾਈ ਅਸੀਂ ਤਾਂ ਲੈ ਕੇ ਜਾਵਾਂਗੇ, ਅਸੀਂ ਤਾਂ ਛੱਡਦੇ ਨਹੀਂ ਹੈਗੇ ਗੇ।
ਮੈਂ ਤਾਂ ਇਹਨਾਂ ਨਾਲ ਜਾਊਂਗੀ।
ਅਸੀਂ ਤਾਂ ਲੈ ਕੇ ਜਾਵਾਂਗੇ ਬਾਈ।
ਹਾਂ ਗੱਲ
ਥੋੜੇ ਦਿਨਾਂ ਨੂੰ ਮਾਂ ਨੂੰ ਭੇਜ ਦਾਂਗੇ, ਕੋਈ ਗੱਲ ਨਹੀਂ, ਲਾ ਲੈਂਦੇ ਚਾਹ ਨੂੰ ਵਗ ਜਾਣ ਦੇ,
ਭੈਣੇ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਇੱਕ ਗੱਲ ਸਮਝਾਉਂਦਾ ਸੀਗਾ। ਨਹੀਂ ਤਾਂ ਮੈਥੋਂ ਨਾ ਗੁੱਸੇ 'ਚ ਉਹਦੇ ਵੱਜੇ ਤੀ ਬੈਂਪਰ ਜੇ, ਤੇ ਨਾਲੇ ਤਾਂ ਹੁਣ ਘਰੋਂ ਵਗੇ ਉਹਦੀ ਪੇਕੀ ਨਾ ਵਗ ਜੇ, ਮੇਰੀ ਰੋਟੀਆਂ ਕੌਣ ਪਕਾਊਗਾ?
ਤੈਨੂੰ ਤਾਂ ਰੋਟੀ ਦਾ ਫਿਕਰ ਹੋ ਗਿਆ।
ਕੋਈ ਗੱਲ ਨਹੀਂ। ਤੂੰ ਰੋਟੀ ਟੈਨਸ਼ਨ ਨਾ ਮੰਨ, ਰੋਟੀ ਮਾਂ ਦਾ ਉਠਾਉਣੀ ਨਹੀਂ ਕਿਤੇ, ਸਾਰੀ ਉਮਰ ਮਾਂ ਨਹੀਂ ਥਾਉਣੀ ਤੈਨੂੰ।
ਕੋਈ ਨਹੀਂ, ਆਪੇ ਆਜੂ ਬਾਈ, ਕਿਹੜਾ ਸੁਧਰ ਜੂਗੀ ਉਹ।
ਭੈਣੇ ਉੱਤੇ ਕੰਮ ਤੈਨੂੰ ਪਤਾ ਕਿੰਨਾ ਤੀ, ਜੀਰੀ ਵੱਢਣ ਵਾਲੀ ਪਈ ਤੀ, ਕਣਕ ਬੀਜਣ ਵਾਲੀ ਪਈ ਤੀ, ਮੈਂ ਕਿਵੇਂ ਸਰੂੰਗਾ?
ਉਹਦੇ ਇੱਥੇ ਕਿਤੇ ਨਹੀਂ ਜਾਂਦੀ ਹੋਗੀ, ਤਾਏ ਕੇ ਘਰੇ ਬਹਿ ਜੂਗੀ, ਨਾਲੇ ਉਹ ਨਿਕਲਦੀ ਨਹੀਂ ਇੱਥੋਂ, ਇੱਥੇ ਬੈਠੂਗੀ, ਇੱਥੇ ਆਜੂ।
ਉਹ ਵੀ ਚੰਗੀ ਗੱਲ ਹੈ ਜੇ ਤਾਏ ਕੇ ਬਹਿ ਜੇ ਚਾਂ ਵੀ ਚੰਗੀ ਗੱਲ ਤੀ।
ਹਾਂ ਕਿਤੇ ਨਹੀਂ ਜਾਂਦੀ ਹੈਗੀ, ਡਰਾਬੇ ਮਾਰਦੀ ਹੈਗੀ, ਇੰਨਾ ਕੁ ਕਰੇ ਨਾ ਤੂੰ ਸੁਧਰਦੀ ਨਹੀਂ ਹੈਗੀ।
ਬੇਬੇ ਹੁਣ ਕਿਵੇਂ ਕਰਾਂ ਉਹਨੂੰ, ਜਾ ਕੇ ਲਿਆਵਾਂ ਕਿ ਨਾ ਲਿਆਵਾਂ? ਸਹੀ ਕਰ ਤੂੰ, ਸੱਚੀ ਗੱਲ ਦੱਸੀ ਤੂੰ।
ਫਿਰ ਲੈ ਆ, ਘਰ ਖਰਾਬ ਹੋ
ਅਸੀਂ
ਲੈ ਬੇਬੇ
ਜਾਏਗਾ।
ਤਾਂ ਮਾਂ ਨੂੰ ਲੈ ਜਾਂਦੇ ਭਾਈ, ਤੂੰ ਲਿਆ ਉਹਨੂੰ ਘਰੇ।
ਤੂੰ ਉਹਨੂੰ ਘਰੇ ਲੈ
ਤੂੰ ਘਰੇ ਲਿਆ।
ਨਾ ਮੇਰੀ ਗੱਲ ਸੁਣ ਭੈਣੇ, ਨਾ ਤਾਂ ਤੁਸੀਂ ਮਾਂ ਨੂੰ ਲੈ ਜਾਓਗੀਆਂ, ਉਹ ਬਾਗੀ ਜੇ ਉਹਦੀ ਪੇਕੀ ਬਾਗੀ, ਮੈਂ ਕੀ ਕਰੂੰਗਾ?
ਆ।
ਰੋਟੀਆਂ ਕੌਣ ਪਕਾਊ?
ਚੱਲ ਮੇਰੀ ਗੱਲ ਸੁਣੀ, ਕੇਰਾ ਤੈਨੂੰ ਪਤਾ ਲੱਗ ਗਿਆ, ਕੰਨ ਖੁੱਲ ਗਏ ਵੀ ਮੈਂ ਇਹਦੀ ਮਾਂ ਨਾਲ ਕਰੀ ਸੀ ਤੇ ਮੇਰੇ ਨਾਲ ਵੀ ਹੋ ਗਈ,
ਕੰਨ ਤੋਂ ਉਹਦੇ ਮੈਂ ਸਮਾਰ ਕੇ ਹੋਰ ਵੀ ਖੋਲਣੇ ਸੀ, ਹਜੇ ਉੱਡ ਗਈ ਸੀ ਪਹਿਲਾਂ ਉਹ।
ਵੀ ਮੇਰੇ ਨਾਲ ਵੀ ਹੋ ਗਈ ਉਹ ਜੀ।
ਚੱਲ ਮਗਰੋਂ ਸਮਝਾ ਦੀ ਉਹਨੂੰ, ਕਿਹੜਾ ਘਰੇ ਲੈ ਆ।
ਬੈਠ ਕੇ ਸਮਝਾਈ ਉਹਨੂੰ।
ਬੇਬੇ ਦਾ ਵੀ ਕਸੂਰ ਹੈ, ਬੇਬੇ ਨੇ ਉਹਨਾਂ ਤੇ ਗੱਲ ਦੱਸ ਨਹੀਂ ਸਕਦੀ ਸੀ।
ਬੇਬੇ ਨੂੰ ਆਇਆ ਵੀ ਤੁਹਾਡੇ ਘਰੇ ਆਪਣੇ ਕਲੇਸ਼ ਪੈ ਜੂ ਬਾਈ, ਡਰਦੀ ਨਹੀਂ ਦੱਸਦੀ।
ਬੇਬੇ ਫਿਰ ਅੱਜ ਵੀ ਕਲੇਸ਼ ਤਾਂ ਪਈ, ਤੇਰਾ ਗੋਡਾ ਟੁੱਟ ਜਾਂਦਾ ਫਿਰ ਕੀ
ਤਾਂ ਕਿਹੜਾ
ਇਹ ਕਿਹੜਾ
ਕਰਦੇ?
ਦੱਸਿਆ ਹੈ?
ਬੜੇ ਪਰੋਲ ਜਾਣਾ ਤੇਰਾ।
ਦੱਸਦੀ ਸੀ, ਉਹ ਤਾਂ ਮੈਂ ਉੱਤੇ ਆ ਗਈ ਤਾਂ ਪਤਾ ਲੱਗ ਗਿਆ ਮੈਨੂੰ ਇਹਦੀ ਹਾਲਤ ਆ ਕਰੀ ਬੈਠੀ ਹੈਗੀ।
ਲੈ ਕੁੜੀਆਂ ਨੂੰ ਪਤਾ ਲੱਗ ਗਿਆ।
ਹਾਂ, ਇਹ ਸਾਨੂੰ ਕਿੱਥੇ ਦੱਸਦੀ ਹੈਗੀ,
ਬੇਬੇ ਬਹੁਤ ਗੱਲ ਮਾੜੀ ਕੀਤੀ ਤੂੰ, ਮੈਨੂੰ ਰੋਜ਼ ਕਹਿੰਦੀ ਸੀ, ਮੈਂ ਤਾਂ ਭਾਈ ਆਰਾਮ ਨਾਲ ਬੈਠੀ ਰਹਿੰਦੀ, ਮੈਨੂੰ ਤਾਂ ਪਰੌਠੇ ਖਵਾਉਂਦੀ ਐ,
ਤੇ ਇੱਥੇ ਡਰਦੀ
ਤੈਨੂੰ
ਬੈਠੀ ਬਾਈ
ਸੀਗੀ।
ਤੈਨੂੰ ਤਾਂ ਖਵਾਉਣਾ ਹੀ ਆ।
ਕਹਿੰਦੀ ਤਾਂ ਦੱਸੀ ਨਾ, ਦੱਸੀ ਨਾ ਕਹਿੰਦੀ, ਤੀਜੇ ਦਿਨ ਇੱਕ ਰੋਟੀ ਦਿੰਦੀ ਐ।
ਡਰਾਉਂਦੀ ਸੀ।
ਆਹੋ,
ਆ ਬੇਬੇ ਤਾਂ ਤੈਨੂੰ ਕੋਲੇ ਬੇਬੇ ਦੀ ਹਾਲਤ ਨਹੀਂ ਦਿੰਦੀ ਬਾਈ।
ਇਹ ਤਾਂ ਲੈ ਮੇਰੀਆਂ ਭੈਣਾਂ ਨੇ ਆਉਣਾ ਸੀਗਾ ਤਾਂ ਗੱਲ ਦਾ ਪਤਾ ਲੱਗਣਾ। ਤੂੰ ਦੱਸਦੀ ਅੱਜ ਵੀ ਨਹੀਂ ਤੀ, ਮੈਨੂੰ ਐਂ ਲੱਗਦਾ ਸਾਰਿਆਂ ਨੂੰ ਉਹ ਚੱਕ ਦਿੰਦੀ ਤੂੰ ਘੜੇ ਜਿਹੜਾ ਫੁੱਟਿਆ ਸੀਗਾ ਉੱਥੋਂ।
ਆਂਢ ਗੁਆਂਢ ਵੀ ਡਰਦਾ ਬਾਈ, ਉਹ ਵੀ ਨੀ ਦੱਸਦਾ।
ਉਹ ਚਕਾਉਂਦੀ ਸੀ ਡੀਕਰੀਆਂ, ਕਹਿੰਦੀ ਚੁੱਕ ਚੁੱਕ ਕੇ।
ਡੀਕਰੀਆਂ ਚਕਾਉਂਦੀ ਤੀ,
ਆਹੋ,
ਹਾਂ, ਸਿੱਟ ਗਿਆ।
ਹਜੇ ਡੀਕਰੀਆਂ ਵੀ ਚਕਾਉਂਦੀ ਤੀ।
ਡਿੱਕਰੀਆਂ ਚਕਾਉਂਦੀ ਸੀਗੀ।
ਹਾਂ, ਕਹਿੰਦੀ ਸਿੱਟ ਗਿਆ ਉੱਥੇ ਜੇ ਕਹਿੰਦੀ।
ਚੰਗਾ ਬੇਬੇ ਮੈਂ ਦੇਖ ਕੇ ਨਾ ਮੇਰੇ ਤਾਏ ਕੇ ਜੇ ਨਾ ਉੱਥੇ ਹੋਈ ਨਾ ਸਮਾਰ ਕੇ ਮਾਨ ਤੈਨੂੰ ਤਾਂ ਹੋਰ ਕਰੂੰਗਾ, ਖਿੱਚ ਕੇ ਲਿਆਉਂ ਤੇਰੇ ਕੋਲੇ।
ਹਾਂ, ਤੇ ਲਿਆ ਉਹਨੂੰ ਘਰੇ, ਘਰੇ ਲਿਆਉਣ ਦੇ ਉਹਨੂੰ। ਆਪਾਂ ਵਗ ਚੱਲਦੇ ਆ,
ਚੱਲ ਬੇਬੇ ਘਰ ਪੱਟਿਆ ਜਾਊਗਾ, ਤੂੰ ਸਾਡੇ
ਮੈਂ
ਆਪਾਂ ਵਗ ਚੱਲਦੇ ਆ।
ਨਾਲ ਬਾਗ ਚੱਲ ਚਾਰ ਦਿਨ।
ਚਲੋ ਆਪਾਂ ਚੱਲੀਏ, ਆ ਜਾ।
ਤੂੰ ਚੱਲ ਬੜੀ ਸਾਡੇ ਨਾਲ ਚੱਲ।
ਉਹ ਵੀ ਜਵਾਕ, ਉਹ ਵੀ ਜਵਾਕ ਬੇਬੇ ਕੀ ਕਰੇ, ਮਸ਼ੀਨ ਲੱਗੀ ਪਈ ਉਧਰੋਂ ਖੇਤ।
ਹਾਂ ਚਲੋ, ਆਹੋ ਚੱਲ ਆਪਾਂ ਚੱਲੀਏ।
ਤੂੰ ਮੇਰੀ ਬਾਂਹ ਛੱਡ ਅੜਿਆ, ਫਿਰ ਲੈਣ ਕੀ ਤੂੰ ਮੇਰੇ ਮਗਰ ਕੀ ਲੈਣ ਗਿਆ ਫਿਰ?
ਮੇਰੀ ਮਾਂ ਨੇ ਕੀ ਵਿਗਾੜਿਆ ਤੀ ਤੇਰਾ? ਮੇਰੀ ਮਾਂ ਨੇ ਕੀ ਵਿਗਾੜਿਆ ਤੀ?
ਕਿਉਂ ਸੱਦਣ ਗਿਆ?
ਉਹ ਮੈਂ ਤਾਂ ਤੈਨੂੰ ਤਾਂ ਲੈਣ ਗਿਆ ਸੀ, ਮੇਰੀ ਮਾਂ ਨੂੰ ਮੇਰੀਆਂ ਭੈਣਾਂ ਲੈ ਗਈਆਂ, ਮੈਂ ਰੋਟੀ ਕੌਣ ਪਕਾਊ? ਇੱਕ ਕੰਮ ਦਾ ਵੇਲਾ ਸੀਗਾ, ਉਧਰ ਰੋਟੀਆਂ ਪਕਾਉਣੀਆਂ ਸੀਗੀਆਂ ਜਿਹੜੀ ਬਟਨ ਵਾਲੀ ਗਈ ਚੱਲਿਆ ਮੈਂ ਤੈਨੂੰ ਮੈਂ ਕਿੱਥੇ ਲਿਆਉਂਦਾ ਸੀ।
ਅੱਛਾ, ਕੰਮ ਦਾ ਮਾਰਿਆ ਆਇਆ ਮੇਰੇ ਪਿੱਛੇ।
ਨਹੀਂ
ਹਾਂ, ਕੰਮ ਦਾ ਮਾਰੀ ਗਿਆ ਮੇਰੇ ਪਿੱਛੇ। ਊਂ ਮੈਨੂੰ ਕੌਣ ਪੁੱਛਦਾ ਸੀ?
ਮੇਰਾ ਪਿੱਛੇ ਹੀ ਹੈ।
ਉਹ ਕੁੜੀਆਂ ਨੇ ਮੇਰੀ ਉਹੀ ਗੱਲ ਕਸਰ ਨਹੀਂ ਛੱਡੀ ਮੇਰੇ ਨਾਲ, ਜਿਹੜਾ ਕੁਛ ਕੀਤਾ ਉਹਨਾਂ ਨੇ ਤੇਰੀਆਂ ਭੈਣਾਂ ਨੇ।
ਜਿਹੜੀਆਂ ਗੱਲਾਂ ਤੂੰ ਕਰਦੀ ਤੀ ਉਹ ਚੰਗੀਆਂ ਕਰਦੀ ਤੀ? ਮੇਰੀ ਮਾਂ ਤੋਂ ਪਾਣੀ ਮੰਗਵਾਉਂਦੀ ਤੀ, ਜੇ ਨਾ ਇੱਕ ਦਿਨ ਪਾਣੀ ਪੀਂਦੀ ਫੇਰ ਕੀ ਗੱਲ ਸੀ, ਦੂਜਾ ਪੀ ਲੈਂਦੀ ਤੀ, ਆਰਓ ਲੇਟ ਹੈ ਨਹੀਂ ਤੀ।
ਮੈਨੂੰ ਤਾਂ ਤਾਈ ਨੇ ਕਿਹਾ ਸੀ, ਤਾਈ ਕਹਿੰਦੀ ਪਹਿਲਾਂ ਤੇਰੀ ਸੱਸ ਦਾਦ ਸੱਸ ਨਾਲ ਆਪਦੀ ਸੱਸ ਨਾਲ ਇਹ ਬੁੜੀ ਐਂ ਕਰਦੀ ਰਹੀ ਹੈ, ਉਹ ਤਾਂ ਪਾਣੀ ਮੰਗਾਉਂਦੀ ਰਹੀ ਹੈ ਖੂਹਾਂ ਤੋਂ, ਕਹਿੰਦੀ ਇਹਦੇ ਨਾਲ ਬੈਰ ਕੱਢ ਲਾ ਹੁਣ।
ਅੱਛਾ ਅੱਛਾ, ਮੈਂ ਗੱਲ ਸਮਝ ਗਿਆ, ਤਾਈ ਦੀ ਚੱਕਤੀ ਤੈਨੂੰ ਤਾਂ ਜ਼ੁਲਮ ਕਰਦੀ ਤੀ ਮੇਰੀ ਮਾਂ ਤੇ।
ਹਾਂ, ਆਹੋ, ਮੈਨੂੰ ਤਾਂ ਛਿੰਦਰ ਤਾਈ ਨੇ ਕਿਹਾ ਸੀ
ਸਿੰਦਰ ਨੂੰ ਤਾਂ ਕੰਮ ਹੀ ਨਹੀਂ ਆਇਆ ਕੋਈ ਚੁਗਲੀਆਂ ਤੋਂ ਬਿਨਾਂ ਹੋਰ ਕੋਈ।
ਨਾ ਛਿੰਦਰ ਚੁਗਲਖੋਰ ਹੈਗੀ ਤੇ ਤੁਸੀਂ ਬੜੇ ਚੰਗੇ ਹੋ। ਤੇਰੀ ਮਾਂ ਵੀ ਉਹੀ ਗੱਲ ਬਹਿਬਤਾਂ ਦੀ ਜੜ ਹੈਗੀ, ਸੈੱਟ ਕਰਕੇ ਰੱਖਣੀ ਪੈਂਦੀ ਹੈ, ਤੇਰੇ ਵਰਗੇ ਨੂੰ ਕਹਿਣਾ ਪੈਂਦਾ।
ਉਹ ਮੇਰੀ ਮਾਂ, ਮੇਰੀ ਗੱਲ ਸੁਣ ਲੈ, ਮੇਰੀ ਮਾਂ ਨਾਲ ਤਾਂ ਸਿੰਦਰ ਦੀ ਕਦੇ ਵੀ ਨਹੀਂ ਬਣੀ ਤੀ। ਮੇਰੀ ਤਾਈ ਨਾਲ ਆ ਜਾ, ਆ ਜਾ ਤੂੰ ਆ ਜਾ।
ਤੇ ਫੇਰ ਜਦੋਂ ਛਿੰਦਰ ਨਾਲ ਨਹੀਂ ਬਣੀ ਫਿਰ ਮੇਰੇ ਨਾਲ ਕਿੱਥੋਂ ਬਣ ਜੂ ਤੇਰੀ ਮਾਂ ਦੀ?
ਹਾਂ
ਮੈਂ ਤੈਨੂੰ ਦੱਸਾਂ, ਮੈਨੂੰ ਘਰੇ ਲਿਜਾ ਕੇ ਨਾ ਕਿਤੇ ਉੱਥੇ ਚੰਡੇਲਾਂ ਬੈਠੀਆਂ ਹੋਣ ਉਹਨਾਂ ਦੇ ਵਿਚਾਲੇ ਸੁੱਟ ਦੇ।
ਫਿਰ ਕੋਈ ਨਹੀਂ ਹੈਗਾ ਘਰੇ, ਜੇ ਘਰੇ ਕੋਈ ਹੁੰਦਾ ਨਾ ਫਿਰ ਮੈਂ ਤੈਨੂੰ ਲੈਣ ਨਹੀਂ ਜਾਂਦਾ ਤੀ।
ਨਾ ਮੈਨੂੰ ਐ ਦੱਸ, ਫਿਰ ਜੇ ਹੈ ਨਹੀਂ ਗਿਆ ਉਹਨਾਂ ਦੀ ਮੰਗਰ ਲੱਗ ਕੇ ਮੇਰੇ ਕਨੀ ਵੈਪਰ ਚੱਕਦਾ ਸੀ, ਹੁਣ ਮੈਂ ਚੱਕਾਂ?
ਆ ਦੇਖ ਕਿਵੇਂ ਚੀਕਰ ਚੀਕਰ ਹੋਈ ਪਈ ਤੀ ਘਰੇ ਦੀ, ਕਿਵੇਂ ਤੌੜਾ ਫੁੱਟਿਆ ਤੀ।
ਹਾਂ, ਤੇ ਫੇਰ ਚਿੱਕਰ ਚਿੱਕਰ ਹੋ ਗਈ, ਕੋਈ ਲੋੜਾ ਆ ਗਿਆ।
ਜੇ ਮੇਰੀ ਮਾਂ ਦਾ ਗੋਡਾ ਟੁੱਟ ਜਾਂਦਾ ਕਿੱਥੋਂ ਪਵਾਉਂਦੇ ਹੁਣ, ਪਹਿਲਾਂ ਜੀਰੀ ਘੱਟ ਹੋਈ ਤੀ।
ਮੈਨੂੰ ਤਾਂ ਤਾਈ ਨੇ ਕਿਹਾ ਸੀ, ਤਾਈ ਨੇ, ਜਿਵੇਂ ਤੇਰੀ ਮਾਂ ਕਰਦੀ ਸੀ ਉਵੇਂ ਤੇਰੀ ਮਾਂ ਨਾ ਹੋਗੀ। ਉਹ ਤਾਂ ਐਸਾ ਹੱਥ ਕਰ ਲਾ, ਇਸ ਭਰ ਲਾ। ਹੁਣ ਚੱਕਾਂ ਵੈਪਰ ਹੁਣ ਲਾਵਾਂ ਤੇਰੇ।
ਫਿਰ ਮੇਰੀ ਗੱਲ ਸੁਣ ਲੈ, ਤੂੰ
ਹੈ।
ਮੇਰੀ ਗੱਲ ਸੁਣ ਲੈ, ਤੂੰ ਤਾਂ ਤਾਈ ਦੇ ਕਹੇ ਤੋਂ ਹੁਣ ਕਰੀ ਜਾਨੀ ਆ, ਹੋਣਗੀਆਂ ਤੇਰੇ ਨਾਲ ਵੀ।
ਹਾਂ ਹਾਂ,
ਜੇ ਤਿੰਨਾਂ ਜਿਵੇਂ ਤੂੰ ਕਰੇਂਗੀ ਨਾ ਮੇਰੀ ਮਾਂ ਨਾ, ਉਹ ਤੋਂ ਦੁੱਗਣੀਆਂ ਹੋਣਗੀਆਂ ਤੇਰੇ ਨਾਲ, ਦੇਖ ਲਈ ਤੂੰ। ਗੱਲ ਮੇਰੀ ਯਾਦ ਰੱਖਣੀ ਤੂੰ।
ਗੱਲ ਤਾਂ ਤੇਰੀ ਸਹੀ ਹੈ ਨਾ। ਜੇ ਬੇਬੇ ਨੇ ਪਹਿਲਾਂ ਦਾਦੀ ਨਾਲ ਕਰੀਆਂ ਤਾਂ ਹੁਣ ਬੇਬੇ ਨਾਲ ਹੁੰਦੀਆਂ, ਜੇ ਹੁਣ ਬੇਬੇ ਨਾਲ ਮੈਂ ਕਰੂੰਗੀ ਫਿਰ ਮੇਰੇ ਨਾਲ ਹੋਣ ਲੱਗ ਜਾਣਗੀਆਂ। ਇਹ ਤਾਂ ਫਿਰ ਬੀੜੀ ਦਾ ਬੱਟਾ ਹੋ ਗਿਆ।
ਹੋਣਗੀਆਂ ਤਾਂ ਉਹ ਤਾਂ ਹੋਣਗੀਆਂ। ਕਲਯੁਗ ਹੈ, ਇੱਕ ਹੱਥ ਕਰ ਲੈ ਦੂਜੇ ਭਰ ਲੈ।
ਹਾਂ, ਚੱਲ ਤੂੰ ਐ ਕਰੀ, ਮੈਥੋਂ ਤਾਂ ਹੋ ਗਈ ਗਲਤੀ, ਬੇਬੇ ਨੂੰ ਤੂੰ ਤੜਕੇ ਜਾ ਕੇ ਲਿਆਈ, ਮੈਂ ਮੁੜ ਕੇ ਬੇਬੇ ਤੋਂ ਡੱਕਾ ਨਹੀਂ ਕਰਵਾਇਆ।
ਆ ਗਈ ਸੁਰਤ ਮਾੜੀ ਮੋਟੀ? ਉਹ ਜੇ ਤੂੰ ਪਹਿਲੀ ਗਲਤੀ ਮੰਨ ਜਾਂਦੀ, ਬੇਬੇ ਨੂੰ ਭੈਣਾ ਲੈ ਕੇ ਨਹੀਂ ਜਾਂਦੀਆਂ ਤੀ।
ਉਹ ਮੰਨੀ ਸੀ, ਬਥੇਰੀ ਮੰਨੀ ਸੀ ਉਹਨਾਂ ਤੋਂ ਗਲਤੀ, ਉਹਨਾਂ ਨੇ ਤਾਂ ਮੇਰੀ ਇੱਕ ਨਹੀਂ ਸੁਣੀ।
ਉਹ ਤਾਂ ਥੋੜਾ ਜਿਹਾ ਮੈਥੋਂ ਵੀ ਗੁੱਸੇ 'ਚ ਵੱਜ ਗਈ ਤੇਰੇ।
ਹਾਂ, ਛੋਟੀ ਨੂੰ ਤਾਂ ਮੈਂ ਪਾਣੀ ਫੜਾਉਣ ਲੱਗੀ, ਕੱਪ ਵੀ ਚਲਾ ਕੇ ਮਾਰਿਆ, ਪਾਣੀ ਵੀ ਨਹੀਂ ਫੜ ਕੇ ਪੀਤਾ, ਭੜਕਾਤੀ ਉਹ ਸੁੱਖੀ ਨੇ।
ਉਹ ਮੇਰੀ ਗੱਲ ਸੁਣ ਲੈ, ਜੇ ਤੇਰੀ ਭਰਜਾਈ ਤੇਰੀ ਮਾਂ ਨਾਲ ਇਹ ਗੱਲਾਂ ਕਰੇ, ਤੂੰ ਵੀ ਤਾਂ ਐਂ ਭੜਕ ਜੇ। ਮਾਂ ਤਾਂ ਮਾਂ ਹੁੰਦੀ ਐ, ਸੱਸ ਸਾਸੀ ਹੁੰਦੀ ਐ। ਹਾਂ ਮੰਨਦੀ ਐ?
ਉਹ ਤਾਂ ਮੈਂ ਵੀ ਮੰਨਦੀ ਆ ਵੀ ਨੂੰਹ ਨੂੰਹ ਹੁੰਦੀ ਹੈ, ਧੀ ਧੀ ਹੁੰਦੀ ਹੈ।
ਹਾਂ, ਜੇ ਤੂੰ ਮੰਨ ਜੇ ਫਿਰ ਤਾਂ ਸਾਰੀਆਂ ਗੱਲਾਂ, ਫਿਰ ਤਾਂ ਘਰ ਹੀ ਬਸ ਜੇ, ਫਿਰ ਕਾਹਨੂੰ ਰੌਲੇ ਪੈਣਾ।
ਹਾਂ, ਓਹੋ, ਜੇ ਬੇਬੇ ਮੈਨੂੰ ਧੀ ਮੰਨਦੀ ਹੋਵੇ, ਮੈਂ ਕਾਹਨੂੰ ਕਰਦੀ ਬੇਬੇ ਨਾਲ? ਬੇਬੇ ਵੀ ਮੇਰੇ ਤੇ ਤੇਰੇ
ਬੇਬੇ ਬੇਬੇ ਨੇ ਤੈਨੂੰ ਧੀ ਮੰਨਦੀ ਤੇ ਉਹਨੇ ਮੈਨੂੰ, ਮੇਰੀ ਗੱਲ ਸੁਣ ਲੈ, ਕਦੇ ਵੀ ਮੇਰੀ ਮਾਂ ਨੇ ਗੱਲ ਨਹੀਂ ਦੱਸੀ ਤੀ। ਕਹਿੰਦੀ ਭਾਈ ਮੈਂ ਤਾਂ ਸਾਰਾ ਦਿਨ ਬੈਠੀ ਰਹਿਣੀ ਆ, ਬੈਠੀ ਰੋਟੀ ਫੜਾ ਕੇ ਜਾਂਦੀ ਹੈ, ਚਾਹ ਫੜਾ ਕੇ ਜਾਂਦੀ ਹੈ। ਆਹ ਗੱਲਾਂ ਮੈਨੂੰ ਕਿੱਥੇ ਦੱਸੀਆਂ ਤੀ? ਉਹ ਕਹਿੰਦੀ ਪਾਣੀ ਮੈਂ ਤਾਂ ਰੋਜ਼ ਹੀ ਭਰਦੀ ਤੀ। ਸੱਚੀ ਗੱਲ ਦੱਸ ਤੂੰ ਕਿ ਝੂਠੀ ਤੀ?
ਫਿਰ ਤੈਨੂੰ ਕਹੀ ਤਾਂ ਜਾਂਦੀ ਵੀ ਮੈਨੂੰ ਤਾਂ ਤਾਈ ਨੇ ਕਿਹਾ ਸੀ, ਸ਼ਿੰਦਰ ਨੇ, ਮੈਂ ਉਵੇਂ ਹੀ ਕਰ ਲੈਂਦੀ ਸੀ।
ਤਾਂ ਜ਼ੁਲਮ ਕਰਦੀ ਤੀ।
ਹਾਂ, ਉਹ ਵੀ ਤਾਂ ਮਗਰੋਂ ਕਰਦੀ ਸੀ ਦਾਦੀ ਤੇ, ਜੇ ਬਾਪੂ ਹੋਰੀ ਵਗ ਜਾਂਦੇ ਸੀ ਮਗਰੋਂ ਕਰਦੀ ਸੀ ਇਹ ਜਾਂ ਕੁਛ, ਉਹੀ ਮੈਂ ਕਰ ਲਿਆ ਫਿਰ।
ਆ ਜਾ ਆ ਜਾ, ਰੋਟੀਆਂ ਪਕਾ ਲੈ, ਰੋਟੀਆਂ ਪਕਾ ਲੈ ਤੂੰ ਹੁਣ ਚੁੱਪ ਕਰਕੇ। ਕੰਮ ਦਾ ਟਾਈਮ ਤੀ, ਕੰਮ ਦਾ ਟਾਈਮ ਤੀ, ਤੂੰ ਬਚ ਗਈ, ਨਹੀਂ ਤੇਰੀ ਮਿੰਜ ਕੱਢਣੀ ਤੀ ਮਾਰ ਕੇ।
ਆ ਰੋਟੀਆਂ ਦਾ ਮਾਰਾ ਤਾਂ ਲੈ ਕੇ ਆਇਆ। ਹਾਂ, ਨਹੀਂ ਤਾਂ ਤੂੰ ਕਿੱਥੇ ਮੈਨੂੰ ਲਿਆਂਦਾ ਸੀ ਘਰੇ, ਫਿਰ ਤਾਂ ਭੈਣਾਂ ਦੇ ਮਗਰ ਲੱਗ ਗਿਆ ਸੀ, ਉਂਗਲ ਚੜ ਗਿਆ ਸੀ।
ਹਾਂ, ਤੈਨੂੰ ਮੈਂ ਕਿੱਥੇ ਲਿਆਉਂਦਾ ਤੀ?
ਆਹੋ, ਗਲਤੀ ਮੰਨੀ ਤਾਂ ਜਾਨੀ ਆ, ਲਿਆਈ ਤੜਕੇ ਜਾ ਕੇ ਬੁੜੀ ਨੂੰ।
ਰਸੋਈ ਚ ਵੜ ਜਾ, ਕਰ ਲੈ ਰਸੋਈ ਚ ਕੰਮ, ਉੱਥੇ ਕਰ ਲੈ।
ਹਾਂ, ਕਰ ਲਾਨੀ ਆ।
ਤਿੰਨ ਚਾਰ ਮਾਰੇ ਥਾਪੜੇ ਇਹਦੇ ਇੱਕ ਪਾਸੇ ਘਕਾ ਕੇ। ਕਸੂਤਾ ਟਾਈਮ ਆ ਗਿਆ, ਮੈਨੂੰ ਵੀ ਇਹਦੇ ਹੱਥ ਬੰਨਣੇ ਪੈ ਗਏ ਤੀ। ਨਹੀਂ ਮੈਂ ਕਿੱਥੇ ਹੱਥ ਬੰਨਦਾ ਤੀ। ਕੁੜੀਆਂ ਲੈ ਗਈਆਂ ਤੀਗੀਆਂ ਮੇਰੀ ਮਾਂ ਨੂੰ। ਹੁਣ ਮੈਨੂੰ ਐਂ ਤੀ ਮਹਾਂ ਜੀਰੀ ਵੱਢਣ ਵਾਲੀ ਪਈ ਤੀ, ਕਣਕ ਬੀਜਣ ਵਾਲੀ ਪਈ ਤੀ, ਕੌਣ ਪਕਾਊਗਾ ਮੇਰੀਆਂ ਰੋਟੀਆਂ?
ਕੰਮ ਦਾ ਮਾਰੇ ਤਾਂ ਲੈ ਕੇ ਆਇਆ, ਮੈਨੂੰ ਕਿਹੜਾ ਪਤਾ ਨਹੀਂ ਤੇਰਾ, ਚਲਾਕ ਵਾਲੇ ਹੋ। ਕੁੜੀਆਂ ਜੀਆਂ ਨੇ ਕਹਿਤਾ ਹੋਊ ਵੀ ਮਾਂ ਨੂੰ 4 ਦਿਨ ਅਸੀਂ ਲੈ ਜਾਣੀਆਂ, 4 ਦਿਨਾਂ ਨੂੰ ਇੱਥੇ ਲੈ ਕੇ ਫੇਰ ਆ ਜਾਣਗੀਆਂ। ਕੋਈ ਨਹੀਂ, ਲੈ ਕੇ ਆਇਓ ਸਹੀ ਬੁੜੀ ਨੂੰ, ਉਵੇਂ ਜਿਕਰੀ ਬੁੜੀ ਨਾ ਮੈਂ ਫੇਰ ਕਰੂੰ।